ਜੇ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਨਹੀਂ ਸੰਭਾਲਾਂਗੇ ਤਾਂ ਫਿਰ ਸਾਡਾ ਕੌਣ ਸੰਭਾਲੇਗਾ? ਸੋ ਬਿਲਗਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅਸੀਂ ਇਸ ਗੱਲ ਦੀ ਮਸ਼ਕੂਰ ਹਾਂ ਕਿ ਤੁਸੀਂ ਅਜੇ ਤੱਕ ਉਹ ਸੰਭਾਲ ਕੇ ਰੱਖੀ ਆ ਬਾਬੇ ਬਿਲਗਿਆਂ ਵਾਲੀ ਜੋਤ ਜਿਹੜੀ ਆ। ਨਹੀਂ ਤੇ ਬਹੁਤ ਸਾਰੇ ਲੋਕ ਤੇ ਆਪਣੇ ਖਾਨਦਾਨ ਦੇ ਵੀ ਕਈ ਵੱਡੇ ਵਡੇਰੇ ਨੂੰ ਯਾਦ ਨਹੀਂ ਰੱਖਦੇ, ਭੁੱਲ ਜਾਂਦੇ ਆ।
ਜਿਹਨੂੰ ਇੱਕ ਵਾਰੀ ਇੰਡੀਅਨ ਐਕਸਪ੍ਰੈਸ ਨੇ ਲਿਖਿਆ ਸੀਗਾ ਵੀ ਵਿਲੇਜ ਆਫ ਫਰੀਡਮ ਫਾਈਟਰਸ, ਕਿਉਂਕਿ ਅਠੱਤਰ ਆਜ਼ਾਦੀ ਘੁਲਾਟੀਏ ਸਾਡੇ ਇਕੱਲੇ ਪਿੰਡ ਦੇ ਵਿੱਚੋਂ ਹੋਏ ਨੇ, ਜਿਨ੍ਹਾਂ ਨੇ ਤਿੰਨ ਚਾਰ ਮਹੀਨੇ ਤੋਂ ਲੈ ਕੇ ਨੌ ਸਾਲ ਤੱਕ ਜੇਲ੍ਹਾਂ ਕੱਟੀਆਂ ਹਿੰਦੁਸਤਾਨ ਦੀ ਆਜ਼ਾਦੀ ਲਈ। ਤੇ ਫਿਰ ਮੈਂ ਪਹਿਲਾਂ ਤਾਂ ਪੀ ਐਲ ਯੂ ਲੁਧਿਆਣਾ ਦੇ ਵਿੱਚ ਉੱਥੇ Department of Clothing and Textile ਸੀਗਾ, ਉਹਨਾਂ ਨਾਲ ਸਲਾਹ ਮਸ਼ਵਰਾ ਕੀਤਾ ਵੀ ਅਸੀਂ ਇਹਨਾਂ ਦੀ ਸੰਭਾਲ ਕਰੀਏ। ਉਹ ਦੋ ਮਹੀਨੇ ਜਿਹੜੇ ਉਹਨਾਂ ਦੇ ਸਾਇੰਟਿਸਟ ਲੱਗੇ ਰਹੇ, ਬਾਅਦ 'ਚ ਉਹਨਾਂ ਨੇ ਫਿਰ ਹੱਥ ਜੋੜ ਕੇ ਮੈਨੂੰ ਕਹਿੰਦੇ, ਡਾਕਟਰ ਸਾਹਿਬ, ਤੁਹਾਡੀ ਤਾਂ ਬਹੁਤ ਜਿਹੜੀ ਹੈਗੀ ਅਣਮੁੱਲੀ ਦਾਤ ਹੈ ਵੀ ਸਾਡੇ ਕੋਲ ਇੰਨੀ ਜਿਹੜੀ ਹੈਗੀ ਆ ਮਹਾਰਤ ਨਹੀਂ ਹੈਗੀ, ਤਾਂ ਤੁਸੀਂ ਕਿਰਪਾ ਕਰਕੇ ਕਹਿੰਦੇ ਕਿਤੋਂ ਹੋਰ ਕਰਾ ਲਓ ਤਾਂ ਚੰਗਾ ਆ, ਕਹਿੰਦੇ ਇਹ ਨਾ ਹੋਵੇ ਅਸੀਂ ਕੋਈ ਗਲਤੀ ਕਰ ਬੈਠੀਏ। ਗੱਲ ਸੀਗੀ
ਅੱਛਾ, ਤੁਹਾਡੇ ਕੋਲ ਤਸਵੀਰਾਂ ਹੋਣਗੀਆਂ ਉਹਨਾਂ ਦੀਆਂ ਨਾਲ ਦਿਖਾਉਣ ਲਈ ਉਹਨਾਂ ਨੂੰ। ਬਸਤਰਾਂ ਦੀ ਬਣਤਰ ਤੋਂ ਜਾਂ ਬਸਤਰ ਦੇ ਕੱਪੜੇ ਤੋਂ ਉਹਨਾਂ ਨੇ ਜੱਜ ਕੀਤਾ ਕਿ ਇਹ ਨਹੀਂ ਪਿੰਡ 'ਚ ਵੜ ਸਕਦੇ?
ਨਹੀਂ ਨਹੀਂ, ਉਹ ਮੈਂ ਜੀ ਜ਼ੁਬਾਨੀ ਗੱਲ ਹੀ ਕਰਦਾ ਸੀ ਨਾ।
ਹਾਂ ਹਾਂ ਹਾਂ
ਹੁਣ ਕਿਹਾ ਵੀ ਜੇ ਤੁਸੀਂ ਕਹਿੰਦੇ ਪੰਜ ਸੌ ਸਾਲ ਦੇ ਬਸਤਰ ਪਏ ਤੇ ਪੰਜ ਸੌ ਸਾਲ ਦਾ ਕੱਪੜਾ ਇੰਨਾ ਰਹਿ ਨਹੀਂ ਸਕਦਾ ਪਿੰਡ 'ਚ ਬਣਿਆ, ਉਹਦੀ ਕੁਆਲਿਟੀ ਇੰਨੀ ਵਧੀਆ ਨਹੀਂ ਹੋ ਸਕਦੀ ਵੀ ਉਹਦਾ।
ਹਾਂ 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 ਹਾਂ
ਫਿਰ ਮੈਂ ਦੱਸਿਆ, ਮੈਂ ਉਹਦੇ ਜਵਾਬ ਇਹ ਦਿੱਤਾ, ਮੈਂ ਕਿਹਾ ਜੀ ਅੰਮ੍ਰਿਤਸਰ ਸਾਹਿਬ ਬਣ ਸਕਦੇ ਆ। ਹੁਣ ਬੰਦੇ ਨੂੰ ਪਤਾ ਸੀ ਵੀ ਅੰਮ੍ਰਿਤਸਰ ਦੇ ਵਿੱਚ ਤਾਂ ਟੈਕਸਟਾਈਲ ਇੰਡਸਟਰੀ, ਵੂਲਨ ਇੰਡਸਟਰੀ ਬਹੁਤ ਇੰਟਰਨੈਸ਼ਨਲ ਲੈਵਲ ਦੀ ਰਹੀ ਆ।
ਜੀ। ਹੂੰ, ਪੁਰਾਣੀਆਂ।
ਫਿਰ ਮੈਂ ਕਿਹਾ ਲਾਹੌਰ ਬਣ ਸਕਦੇ ਆ, ਕਿਉਂਕਿ ਮਹਾਰਾਜ ਦਾ ਜਨਮ ਲਾਹੌਰ ਦਾ ਸੀਗਾ।
ਹੂੰ। Punjab ਚੌਵੀ ਬਾਈ ਸੱਤ ਟੀਵੀ ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਮੇਰੇ ਨਾਲ ਮਹਿਮਾਨ ਨੇ ਖਾਸ ਸਾਡੇ ਸੈਂਟਰ 'ਚ ਬੈਠੇ ਹੋਏ ਡਾਕਟਰ ਜਸਵਿੰਦਰ ਸਿੰਘ ਬਿਲਗਾ। ਇਹਨਾਂ ਦੀ ਐਕਸਪਰਟੀ ਹੈ ਜੀ, ਐਕਸਪਰਟੀ ਹਾਰਟੀਕਲਚਰ 'ਚ ਤੇ ਹੋਰ ਵੀ ਬਹੁਤ ਸਾਰੇ ਕੰਮਾਂ 'ਚ। ਉਹ ਇਹਨਾਂ ਕੋਲ ਜਾਣਦੇ ਹਾਂ ਇਹਨਾਂ ਦੇ ਲਾਈਫ ਸਟਾਈਲ ਬਾਰੇ ਔਰ ਇਹਨਾਂ ਦੇ ਕੰਮਾਂ ਬਾਰੇ। ਤੇ ਨਾਲ ਮੇਰਾ ਸਾਥ ਦੇਣਗੇ ਹੀਰਾ ਸਿੰਘ ਹੰਸਪਾਲ, ਇੰਜੀਨੀਅਰ ਹੀਰਾ ਸਿੰਘ ਹੰਸਪਾਲ, ਤੁਸੀਂ ਸਾਰੇ ਜਾਣਦੇ ਹੋ। ਸੋ ਅਸੀਂ ਤਿੰਨੋਂ ਮਿਲ ਕੇ ਕੁਝ ਗੱਲਾਂ ਬਾਤਾਂ ਕਰਾਂਗੇ, ਕੁਝ Punjab ਦੀਆਂ, ਕੁਝ Punjab ਦੇ ਵਾਤਾਵਰਨ ਦੀਆਂ, ਉੱਥੋਂ ਦੇ ਜੰਗਲਾਤ ਦੀਆਂ, ਉੱਥੋਂ ਦੇ ਹਾਰਟੀਕਲਚਰ ਦੀਆਂ ਤੇ ਸਾਡੇ ਸੁਭਾਅ ਦੀਆਂ ਕਿ ਅਸੀਂ ਕਿਉਂ ਆਪਣਾ ਜਿਹੜਾ ਵਾਤਾਵਰਨ ਨੂੰ ਸੰਭਾਲ ਨਹੀਂ ਪਾ ਰਹੇ। ਸੋ ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਤੁਹਾਡਾ ਸਵਾਗਤ, ਜੀ ਆਇਆਂ ਨੂੰ ਜੀ।
ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ, ਕਿਉਂਕਿ ਪ੍ਰਦੇਸਾਂ 'ਚ ਆ ਕੇ ਆਪਣੇ ਮਿੱਤਰਾਂ ਨੂੰ ਮਿਲਣਾ ਔਰ ਇਹੋ ਜਿਹੀਆਂ ਗੱਲਾਂ ਵਿਚਾਰ ਕਰਨਾ, ਇਹ ਬਹੁਤ ਸੁਭਾਗ ਹੈ ਮੇਰਾ। ਨਾਲ ਹੰਸਪਾਲ ਸਾਹਿਬ ਹੈਗੇ, ਅਸੀਂ ਇਕੱਠੇ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੰਮ ਕਰਦੇ ਸੀ, ਇੱਕ ਦੂਜੇ ਨੂੰ ਵਧੀਆ ਜਾਣਦੇ, ਫਿਰ ਤੁਹਾਡੇ ਨਾਲ ਜਾਣ ਪਛਾਣ ਹੋਈ।
ਇਸ ਕਰਕੇ ਬਹੁਤ ਚੰਗਾ ਲੱਗਾ ਵੀ ਅਸੀਂ ਕੁਝ ਗੱਲਾਂ ਜਿਹੜੀਆਂ ਹੈਗੀਆਂ ਉਹ ਆਪਣੇ ਆਲੇ ਦੁਆਲੇ ਦੀਆਂ ਕਰੀਏ ਤੇ ਸੰਗਤ ਦੇ ਨਾਲ ਸਾਂਝ ਕਰੀਏ। ਬਹੁਤ ਬਹੁਤ ਧੰਨਵਾਦ ਤੁਹਾਡਾ।
ਹੰਸਪਾਲ ਜੀ, ਤੁਹਾਨੂੰ ਜੀ ਆਇਆਂ ਜੀ, welcome.
ਹਾਂ, ਮੈਨੂੰ ਤੇ ਅੱਜ ਮੇਰੀ ਧਰਤੀ ਮੇਰੇ ਲੋਕ ਪ੍ਰੋਗਰਾਮ ਦਾ ਹਿੱਸਾ ਬਣਦੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਸਭ ਤੋਂ ਵੱਧ ਖੁਸ਼ੀ ਇਸ ਗੱਲ ਦੀ ਹੈ ਕਿ Punjab ਚੌਵੀ ਸੱਤ ਚੈਨਲ ਜਿਹੜਾ ਹੈ, ਇਹ ਆਪਣੀ ਜੰਮੂ ਭੌਂ ਪ੍ਰਤੀ ਚਿੰਤਤ ਰਹਿੰਦਾ ਹੈ ਔਰ ਤੁਹਾਡਾ ਧੰਨਵਾਦ ਹੈ, ਤੁਹਾਡੀ ਟੈਕਨੀਕਲ ਟੀਮ ਦਾ ਧੰਨਵਾਦ ਹੈ ਔਰ ਖਾਸ ਤੌਰ ਤੇ ਸਾਡੇ ਦਰਸ਼ਕਾਂ ਦਾ ਬਹੁਤ ਧੰਨਵਾਦ ਹੈ ਕਿ ਜਿਹੜੇ ਸੁਣਦੇ ਆ ਤੇ ਸਾਡੀ ਵਿਚਾਰ ਚਰਚਾ ਨੂੰ ਸੁਣ ਕੇ ਉਹਨੂੰ ਸਾਰਥਕਤਾ ਵੱਲ ਬਣਾਉਂਦੇ ਆ। ਔਰ ਉਸ ਤੋਂ ਵੱਧ ਵੀ ਖੁਸ਼ੀ ਹੈ ਕਿ ਮੇਰੇ ਨਾਲ ਆਪਣੇ ਸਾਂਝੇ ਸਾਡਾ ਦਫ਼ਤਰ ਵੀ ਇੱਕੋ ਥਾਂ ਤੇ ਸੀਗਾ, ਆਫਿਸ ਇੱਕੋ ਕੰਪਲੈਕਸ ਵਿੱਚ ਸੀਗਾ ਔਰ ਅਸੀਂ ਇਕੱਠੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਲੰਬਾ ਸਮਾਂ ਸੇਵਾ ਕੀਤੀ ਹੈ। ਸੋ ਉਸ ਮਿੱਤਰਾਂ ਨਾਲ ਸੱਤ ਸਮੁੰਦਰੋਂ ਪਾਰ ਧਰਤੀ ਦੇ ਉੱਤੇ Punjab ਚੌਵੀ ਸੱਤ ਟੀਵੀ ਦੇ ਉੱਤੇ ਅੱਜ ਦਰਸ਼ਕਾਂ ਦੇ ਰੂਬਰੂ ਹੁੰਦਿਆਂ ਮਨ ਬਹੁਤ ਸਰਸ਼ਾਰ ਹੈ।
ਕਿਆ ਬਾਤ ਹੈ।
ਬਾਕੀ ਬਹੁਤ ਚੰਗਾ ਲੱਗਦਾ।
ਹਾਂ ਹੰਸਪਾਲ ਜੀ, ਆਪਾਂ ਬਿਲਗਾ ਸਾਹਿਬ ਨੂੰ ਪਹਿਲਾਂ ਇਹਨਾਂ ਦੇ ਕੋਈ ਜਾਣਕਾਰੀ ਇਹਨਾਂ ਦੀ ਲਈਏ। ਤੁਸੀਂ ਇਹਨਾਂ ਬਾਰੇ ਥੋੜੀ ਇੰਟਰੋਡਕਸ਼ਨ ਦਿਓ, ਕਿਉਂਕਿ ਤੁਸੀਂ ਬਿਹਤਰ ਜਾਣਦੇ ਹੋ, ਪਹਿਲਾਂ ਤੋਂ ਜਾਣਦੇ ਹੋ ਇਹਨਾਂ ਦੀ ਕਾਰਜਸ਼ੈਲੀ ਬਾਰੇ, ਇਹਨਾਂ ਬਾਰੇ। ਫਿਰ ਇਹਨਾਂ ਕੋਲ ਆਪਾਂ ਕੁਝ ਗੱਲਾਂ ਨਿੱਜੀ ਵੀ ਜਾਣਾਂਗੇ ਤੇ ਫਿਰ ਇਹਨਾਂ ਦੇ ਕੰਮਾਂ ਬਾਰੇ ਵੀ ਜਾਣਾਂਗੇ।
ਵੇਖੋ, ਇਹ ਖੁਸ਼ਕਿਸਮਤੀ ਅੱਜ ਸਾਡੀ ਕਿ ਅਸੀਂ ਡਾਕਟਰ ਬਿਲਗਾ ਵਰਗੇ ਇੱਕ ਪਿੰਡ ਤੋਂ ਉੱਠੇ ਜਿਹੜਾ ਨੌਜਵਾਨ ਹੈ, ਜਦੋਂ ਉੱਨੀ ਸੌ ਸੱਤਰਾਂ ਪਝੱਤਰਾਂ ਦੇ ਵਿੱਚ ਜਿਹੜਾ ਇਹ ਹਾਰਟੀਕਲਚਰ ਆ ਜਾਂ ਫਲੋਰੀਕਲਚਰ ਆ, ਜਿਹਦੀ ਜ਼ਿਆਦਾ ਚੇਤਨਤਾ ਹੈ ਨਹੀਂ ਸੀਗੀ, ਉਸ ਵੇਲੇ ਇਸ ਸਬਜੈਕਟ ਦੇ ਵਿੱਚ ਇਹਨਾਂ ਨੇ ਮਾਸਟਰਸ ਕੀਤੀ। ਔਰ ਮੈਂ ਇਹਨਾਂ ਨੂੰ ਉਦੋਂ ਵੀ ਜਾਣਦਾ, ਮੈਂ ਕਿ ਇੱਕ ਬਹੁਤ ਫੋਰਥ ਕਲਾਸ ਪੋਸਟ ਦੇ ਉੱਤੇ ਮਿਊਨਿਸਪਲ ਕਾਰਪੋਰੇਸ਼ਨ 'ਚ ਕੰਮ ਕਰਦਾ ਹੁੰਦਾ ਸੀ। ਉਦੋਂ ਲੈਂਡਸਕੇਪ ਆਫੀਸਰ ਸੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵਿੱਚ, ਤੇ ਉੱਥੇ ਵੀ ਇਹਨਾਂ ਦਾ ਖਾਸ ਤੌਰ ਦੇ ਉੱਤੇ ਕੰਪਨੀ ਬਾਗ ਨੂੰ ਇੱਕ ਉਜਾੜੇ ਵੱਲ ਵਾਧਾ, ਇੱਕ ਉੱਥੇ ਪ੍ਰਪੋਜ਼ਲ ਹੋਈ ਸੀਗੀ, ਉਹਨੂੰ ਉਜਾੜਨ ਦਾ ਇੱਕ ਟੀਚਾ ਮਿਥਿਆ ਸੀ। ਤੇ ਡਾਕਟਰ ਬਿਲਗਾ ਵੀ ਆਫੀਸਰ ਇਸ ਦੇ ਵਿੱਚ ਉਹ ਬੰਦੇ ਸੀ ਜਿਨ੍ਹਾਂ ਨੇ ਉਜੜਨ ਤੋਂ ਬਚਾਉਣ ਲਈ ਜਿਹੜਾ ਹੈ ਉਹ ਉੱਘਾ ਯੋਗਦਾਨ ਪਾਇਆ ਸੀਗਾ। ਔਰ ਇਹਨਾਂ ਦੀਆਂ ਰਿਪੋਰਟ ਸੀ ਜਿਹੜੀਆਂ ਕੋਰਟ ਦੇ ਵਿੱਚ ਆਧਾਰ ਬਣੀਆਂ ਜਾ ਕੇ ਕਿ ਉਹ ਫਿਰ ਜਿਹੜਾ ਨਹੀਂ ਤੇ ਸਿੱਧਾ ਹੀ ਕ੍ਰਿਸਟਲ ਚੌਂਕ ਤੋਂ ਸੰਤ ਸਿੰਘ ਸੁੱਖਾ ਸਿੰਘ ਚੌਂਕ ਨੂੰ ਇੱਕ ਸਿੱਧੀ ਸੜਕ ਕੱਢਣ ਦਾ, ਕੰਪਨੀ ਬਾਗ ਨੂੰ ਦੋ ਹਿੱਸਿਆਂ 'ਚ ਵੰਡਣ ਦੀ ਇੱਕ ਪ੍ਰਪੋਜ਼ਲ ਜਿਹੜੀ ਆ ਰਾਜਨੀਤਿਕ ਲੋਕਾਂ ਨੇ ਸ਼ਾਤਰ ਸ਼ਾਤਰਾਨਾ ਤਰੀਕੇ ਨਾਲ ਉਹ ਪ੍ਰਪੋਜ਼ਲ ਬਣਾਈ ਸੀ। ਉਹਨਾਂ ਦਾ ਇਹ ਸੀ ਕਿ ਥੋੜ੍ਹਾ ਜਿਹਾ ਕੰਪਨੀ ਬਾਗ ਬਚਾ ਕੇ ਬਾਕੀ ਲਾਰੈਂਸ ਰੋਡ ਵਾਲਾ ਸਾਰਾ ਜਿਹੜਾ ਉਹਨੂੰ ਕਮਰਸ਼ੀਅਲ ਬਣਾ ਕੇ ਉਜਾੜ ਦਿੱਤਾ ਜਾਏਗਾ। ਪਰ ਡਾਕਟਰ ਬਿਲਗਾ ਦੀਆਂ ਜਿਹੜੀਆਂ ਰਿਪੋਰਟ ਸੀ, ਕਿਉਂਕਿ ਮੈਂ ਉਦੋਂ ਇੰਟੈਕ ਜਥੇਬੰਦੀ ਦੇ ਨਾਲ ਅੰਮ੍ਰਿਤਸਰ ਦਾ ਕੋ ਕਨਵੀਨਰ ਸੀ, ਅਸੀਂ ਕੋਰਟ ਦੇ ਵਿੱਚ ਗਏ ਸੀ, ਤੇ ਡਾਕਟਰ ਬਿਲਗਾ ਦੀਆਂ ਫਾਈਲਾਂ ਤੋਂ ਜਿਹੜੇ ਸਾਨੂੰ ਨੋਟ ਲੱਭੇ, ਉਹਨੇ ਫਿਰ ਉਹਨੂੰ ਸਟੇ ਦਿਵਾਉਣ ਦੇ ਵਿੱਚ ਜਿਹੜਾ ਉਹ ਬਹੁਤ ਜ਼ਿਆਦਾ ਸਹਾਈ ਹੋਈ। ਸੋ ਅੰਮ੍ਰਿਤਸਰ ਦੇ ਲੋਕ ਜਿਹੜੇ ਆ ਉਦੋਂ ਤੋਂ ਡਾਕਟਰ ਬਿਲਗਾ ਦੇ ਰਿਣੀ ਹੈ ਕਿ ਅੰਮ੍ਰਿਤਸਰ ਦੀ ਇੱਕ ਧਰੋਹਰ ਹੈ, ਜਿਹੜੀ ਅੰਮ੍ਰਿਤਸਰ ਦੀਆਂ ਬਹੁਤ ਸਾਰੀਆਂ ਧਰੋਹਰ ਹੈ, ਉਹਦੇ ਵਿੱਚ ਕੰਪਨੀ ਬਾਗ ਵੀ ਇੱਕ ਵੱਡੀ ਧਰੋਹਰ ਸੀ, ਜਿਹਨੂੰ ਬਚਾਉਣ ਦੇ ਵਿੱਚ ਇਹਨਾਂ ਦੇ ਸਰਕਾਰੀ ਨੋਟ ਜਿਹੜੇ ਆ ਉਹ ਬਹੁਤ ਕੰਮ ਆਏ ਸੀਗੇ ਜੀ।
ਬਹੁਤ ਸ਼ੁਕਰੀਆ, ਬਹੁਤ ਵਧੀਆ ਇਹਨਾਂ ਨਾਲ ਗੱਲਬਾਤ ਕਰਕੇ। ਪਹਿਲਾਂ ਆਪਾਂ ਜਦੋਂ ਆਫ ਕੈਮਰਾ ਬੈਠੇ ਸੀ ਤੇ ਉਦੋਂ ਵੀ ਕਈ ਗੱਲਾਂ ਬੜੀਆਂ ਵਧੀਆ ਇਹਨਾਂ ਦੀਆਂ, ਜਿਹੜੇ ਜਜ਼ਬੇ ਇਹਨਾਂ ਦੇ। ਔਰ ਵੱਡੀ ਗੱਲ ਇੱਕ ਹੋਰ ਵੀ ਹੈ ਜੀ, ਡਾਕਟਰ ਜਸਵਿੰਦਰ ਸਿੰਘ ਬਿਲਗਾ ਜਿਹੜੇ ਨੇ, ਬਿਲਗਾ ਪਿੰਡ ਜਲੰਧਰ ਡਿਸਟ੍ਰਿਕਟ ਦਾ ਮਸ਼ਹੂਰ ਪਿੰਡ, ਤੇ ਬਾਬਾ ਬਿਲਗਾ ਹੋਰਾਂ ਨੂੰ ਆਪਾਂ ਸਾਰੇ ਜਾਣਦੇ ਹਾਂ। ਤੇ ਮੈਨੂੰ ਉਹਨਾਂ ਦੱਸਿਆ ਕਿ ਸਾਡੇ ਪਿੰਡ ਦੇ ਕੋਈ ਪੰਜਾਹ ਦੇ ਕਰੀਬ ਦੱਸ ਰਹੇ ਸੀ ਜੀ, ਅਠੱਤਰ, ਅਠੱਤਰ ਫਰੀਡਮ ਫਾਈਟਰ, ਤੇ ਉਹ ਪ੍ਰੇਰਨਾ ਇੱਕ ਤੋਂ ਬਾਅਦ ਜਿੱਦਾਂ ਕਹਿੰਦੇ ਆ ਨਾ ਜੋਤ ਤੋਂ ਜੋਤ ਜਗਦੀ ਆ।
ਅਠੱਤਰ
ਤੇ ਬਿਲਗਾ ਸਾਹਿਬ ਨੇ ਮੈਨੂੰ ਬਹੁਤ ਸਾਰੀਆਂ ਗੱਲਾਂ ਦੱਸੀਆਂ ਕਿ ਜਦੋਂ ਵੀ ਕਦੀ ਬਾਹਰ ਆਉਣ ਦੀ ਕੋਈ ਅਪਰਚੂਨਿਟੀ ਹੋਈ, ਆਪਾਂ ਵੈਸੇ ਗੱਲਾਂ ਬਾਤਾਂ 'ਚ ਵੀ ਪੁੱਛਾਂਗੇ ਇਹਨਾਂ ਨੂੰ, ਤੇ ਇਸ ਕਰਕੇ ਹੀ ਨਹੀਂ ਆਪਣਾ ਛੱਡਿਆ ਗਿਆ ਕਿ ਉਹ ਬਾਬੇ ਬਿਲਗੇ ਹੋਰਾਂ ਦਾ ਜਿਹੜਾ ਸਿਧਾਂਤ ਸੀਗਾ, ਜਿਹੜਾ ਆਪਣੇ ਮੁਲਕ ਨੂੰ ਬਿਹਤਰ ਬਣਾਉਣ ਦਾ ਸਿਧਾਂਤ ਸੀਗਾ, ਜੇ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਨਹੀਂ ਸੰਭਾਲਾਂਗੇ ਤੇ ਫਿਰ ਸਾਡਾ ਕੌਣ ਸੰਭਾਲੇਗਾ। ਸੋ ਬਿਲਗਾ ਸਾਹਿਬ, ਪਹਿਲਾਂ ਤਾਂ ਤੁਹਾਡੇ ਅਸੀਂ ਇਸ ਗੱਲ ਦੀ ਮਸ਼ਕੂਰ ਹਾਂ ਕਿ ਤੁਸੀਂ ਅਜੇ ਤੱਕ ਉਹ ਸੰਭਾਲ ਕੇ ਰੱਖੀ ਆ ਬਾਬੇ ਬਿਲਗੇ ਵਾਲੀ ਜੋਤ ਜਿਹੜੀ ਆ। ਨਹੀਂ ਤੇ ਬਹੁਤ ਸਾਰੇ ਲੋਕ ਤੇ ਆਪਣੇ ਖਾਨਦਾਨ ਦੇ ਵੀ ਕਈ ਵੱਡੇ ਵਡੇਰੇ ਨੂੰ ਯਾਦ ਨਹੀਂ ਰੱਖਦੇ, ਭੁੱਲ ਜਾਂਦੇ ਆ ਕਿ ਉਹਨਾਂ ਨੇ ਕੋਈ ਚੰਗੇ ਕੰਮ ਕੀਤੇ। ਈਵਨ ਸਾਨੂੰ ਜਾਇਦਾਦਾਂ ਛੱਡ ਜਾਂਦੇ ਸਾਡੇ ਵੱਡੇ, ਅਸੀਂ ਉਹਨਾਂ ਦੇ ਕਦੀ ਬਰਥਡੇ ਨਹੀਂ ਮਨਾਏ, ਕਦੀ ਉਹਨਾਂ ਨੂੰ ਯਾਦ ਨਹੀਂ ਕੀਤਾ ਹੁੰਦਾ। ਖੈਰ ਦੇਸ਼ ਲਈ ਕੁਰਬਾਨੀਆਂ ਕਰਨ ਵਾਲੇ ਤੇ ਹਮੇਸ਼ਾ ਯਾਦ ਰੱਖਣ ਵਾਲੀ ਗੱਲ ਹੈ।
ਗਿੱਲ ਸਾਹਿਬ, ਇਹ ਮੇਰਾ ਵੀ ਸੁਭਾਗ ਹੈ ਵੀ ਮੈਂ ਪਿੰਡ ਬਿਲਗਾ, ਜਿਹਨੂੰ ਇੱਕ ਵਾਰੀ ਇੰਡੀਅਨ ਐਕਸਪ੍ਰੈਸ ਨੇ ਲਿਖਿਆ ਸੀਗਾ ਵੀ ਵਿਲੇਜ ਆਫ ਫਰੀਡਮ ਫਾਈਟਰਸ, ਕਿਉਂਕਿ ਅਠੱਤਰ ਆਜ਼ਾਦੀ ਘੁਲਾਟੀਏ ਸਾਡੇ ਇਕੱਲੇ ਪਿੰਡ ਦੇ ਵਿੱਚੋਂ ਹੋਏ ਨੇ, ਜਿਨ੍ਹਾਂ ਨੇ ਤਿੰਨ ਚਾਰ ਮਹੀਨੇ ਤੋਂ ਲੈ ਕੇ ਨੌ ਸਾਲ ਤੱਕ ਜੇਲ੍ਹਾਂ ਕੱਟੀਆਂ ਹਿੰਦੁਸਤਾਨ ਦੀ ਆਜ਼ਾਦੀ ਲਈ। ਸਭ ਤੋਂ ਮੋਹਰੀ ਹੈ ਇਹ ਬਾਬਾ ਭਗਤ ਸਿੰਘ ਜੀ ਬਿਲਗਾ। ਵੀ ਮੇਰਾ ਜਨਮ ਉੱਥੇ ਹੋਇਆ, ਵੀਹ ਮਾਰਚ ਉੱਨੀ ਸੌ ਬਵੰਜਾ ਨੂੰ ਜਨਮ ਹੋਇਆ ਮੇਰੇ ਪਿਤਾ ਜੀ ਸਰਦਾਰ ਮਹਿੰਗਾ ਸਿੰਘ ਤੇ ਮਾਤਾ ਜੀ ਪਵਿੱਤਰ ਕੌਰ ਜੀ ਦੇ ਕੁੱਖ ਤੋਂ। ਤੇ ਮੈਨੂੰ ਜਦੋਂ ਵੀ ਸਕੂਲ ਦੇ ਵਿੱਚ ਕੋਈ ਫੰਕਸ਼ਨ ਹੁੰਦਾ ਸੀਗਾ, ਕਿਉਂਕਿ ਸਾਡਾ ਪ੍ਰਾਈਵੇਟ ਸਕੂਲ ਸੀਗਾ, ਨੈਸ਼ਨਲ ਹਾਇਰ ਸੈਕੰਡਰੀ ਸਕੂਲ ਸੀਗਾ, ਤੇ ਉੱਥੇ ਆਜ਼ਾਦੀ ਘੁਲਾਟੀਆਂ ਦੇ ਗੀਤ ਪੰਦਰਾਂ ਅਗਸਤ ਦਾ ਓਵਰਆਲ ਹੀ ਆਪਾਂ ਗੀਤ ਗਾਉਂਦੇ ਹਾਂ ਸਾਰੇ ਹਿੰਦੁਸਤਾਨ ਦੀ ਆਜ਼ਾਦੀ ਦੇ, ਤੇ ਉਹ ਤੋਂ ਵੀ ਬਹੁਤ ਇੱਕ ਖਿੱਚ ਪੈਦਾ ਹੋ ਗਈ ਸੀ ਪਿੰਡ ਦੇ ਲੋਕਾਂ ਦੇ ਨਾਲ, ਖਾਸ ਕਰ ਆਜ਼ਾਦੀ ਘੁਲਾਟੀਆਂ ਦੇ ਨਾਲ, ਵੀ ਉਹਨਾਂ ਨੇ ਸਾਨੂੰ ਆਜ਼ਾਦ ਕਰਾਉਣ ਦੀ ਖਾਤਰ ਕਿੰਨੀਆਂ ਕਿੰਨੀਆਂ ਜੇਲ੍ਹਾਂ ਕੱਟੀਆਂ। ਤੇ ਬਾਬਾ ਭਗਤ ਸਿੰਘ ਬਿਲਗਾ ਜੀ ਬਹੁਤ ਸਭ ਤੋਂ ਅੱਗੇ ਸੀਗੇ। ਉਹ ਸੀਗੇ ਵੀ ਸਾਡੇ ਬਾਬਾ ਜੀ ਦੇ ਨਾਲ ਕਜ਼ਨ ਸੀਗੇ, ਇੱਦਾਂ ਫੈਮਿਲੀ ਵੀ ਥੋੜ੍ਹਾ ਹਟ ਕੇ ਸੀਗੇ, ਨੇੜੇ ਸੀਗੇ।
ਹੂੰ
ਤੇ ਫਿਰ ਜਿਹੜਾ ਸਾਡਾ ਪਿੰਡ ਹੈ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਵਸਾਇਆ ਹੋਇਆ ਪਿੰਡ ਵੀ ਹੈਗਾ। ਜੁਲਾਈ ਅਠਾਰਾਂ ਉੱਨੀ ਵੀਹ ਜਾਂ ਅਠਾਰਾਂ ਉੱਨੀ ਵੀਹ ਹਾੜ ਤੇ ਇੱਕ ਦੋ ਤਿੰਨ ਜੁਲਾਈ ਪੰਦਰਾਂ ਸੌ ਉਣਾਨਵੇਂ ਨੂੰ ਗੁਰੂ ਅਰਜਨ ਦੇਵ ਜੀ ਆਪਣੀ ਬਰਾਤ ਲੈ ਕੇ ਗੋਇੰਦਵਾਲ ਸਾਹਿਬ ਤੋਂ ਚੱਲੇ ਸਨ। ਰਸਤੇ 'ਚ ਰੁਕਦੇ ਰੁਕਦੇ ਸਭ ਤੋਂ ਪਿਛਲੇ ਪਿੰਡ ਉਹਨਾਂ ਨੇ ਰੁਕਣ ਦੀ ਇੱਛਾ ਜ਼ਾਹਰ ਕੀਤੀ। ਸ਼ਾਮਾਂ ਦਾ ਵੇਲਾ ਸੀ ਤੇ ਉਹ ਪਿੰਡ ਗੁਮਟਾਲੀ ਵਾਲਿਆਂ ਨੇ ਮਖੌਲ ਦੇ ਵਿੱਚ ਕਿਹਾ ਤਾ ਜੀ ਅੱਗੇ ਪਿੰਡ ਬਹੁਤ ਵੱਡਾ ਹੈਗਾ ਬਿਲਗਾ, ਤੁਸੀਂ ਉੱਥੇ ਚਲੇ ਜਾਓ ਤਾਂ ਤੁਹਾਡੀ ਸੇਵਾ ਜਿਹੜੀ ਹੈਗੀ ਉਹ ਵਧੀਆ ਹੋਊਗੀ। ਹੁਣ ਮਹਾਰਾਜ ਦੀ ਜਿਹੜੀ ਪੰਜਵੇਂ ਪਾਤਸ਼ਾਹ ਦੀ ਬਰਾਤ ਸੀ, ਉਹਦੇ ਵਿੱਚ ਉਸ ਵੇਲੇ ਦੀ ਜਿੰਨੀ ਸਿੱਖ ਫਰਟਰਨਿਟੀ ਸੀਗੀ, ਬਾਬਾ ਬੁੱਢਾ ਸਾਹਿਬ ਸਨ, ਸਾਈਂ ਮੀਆਂ ਮੀਰ ਜੀ ਸਨ, ਭਾਈ ਗੁਰਦਾਸ ਸਨ। ਸਭ ਤੋਂ ਵੱਡੀ ਉਮਰ ਦੇ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਸਾਹਿਬ ਦੇ ਵੱਡੇ ਬੇਟੇ, ਉਹਨਾਂ ਦੀ ਚੁਰਾਨਵੇਂ ਸਾਲ ਦੀ ਉਮਰ ਸੀ।
ਹੂੰ
ਜਦੋਂ ਉਹ ਸਾਡੇ ਪਿੰਡ ਆਏ, ਸਾਡੇ ਪਿੰਡ ਦੇ ਵਿੱਚ ਤਾਂ ਉਦੋਂ ਸੱਤ ਕੁੱਲੀਆਂ ਹੀ ਸੀਗੀਆਂ ਪਿੰਡ ਦਾ, ਉਹ ਕੁੱਲੀਆਂ ਨੂੰ ਕਹਿੰਦੇ ਸੀਗੇ, ਤੇ ਉਹ ਵੀ ਕਈ ਵਾਰੀ ਖਰਾਬ ਹੋ ਜਾਂਦੀਆਂ ਸੀ। ਤਾਂ ਜਦੋਂ ਉੱਥੇ ਆ ਕੇ ਮਹਾਰਾਜ ਦੀ ਬਰਾਤ ਨੇ ਕਿਹਾ ਵੀ ਅਸੀਂ ਭਾਈ ਰਾਤ ਰਹਿਣਾ, ਤੇ ਗਾਂਹ ਅਗਲੇ ਪਿੰਡ ਮੌ ਸਾਹਿਬ ਸੀ ਜਿੱਥੇ ਮਾਤਾ ਗੰਗਾ ਜੀ ਨਾਲ ਵਿਆਹ ਹੋਣਾ ਸੀ। ਸਾਡੇ ਪਿੰਡ ਦੇ ਲੋਕਾਂ ਨੇ ਉਦੋਂ ਸੇਵਾ ਸਮਝੀ ਆਪਣੀ, ਬਹੁਤ ਖੁਸ਼ੀ ਸਮਝੀ, ਸੁਭਾਗਾ ਸਮਝਿਆ ਵੀ ਮਹਾਰਾਜ ਤੁਸੀਂ ਰੁਕੋ ਸਾਡੇ ਪਿੰਡ। ਤੇ ਜੋ ਵੀ ਲੋਕਾਂ ਨੇ ਸੇਵਾ ਮਹਾਰਾਜ ਦੀ ਕੀਤੀ, ਪਹਿਲਾਂ ਤਾਂ ਮੈਨੂੰ ਬਹੁਤ ਨਾ ਇਹਦੇ ਬਾਰੇ ਹੁੰਦਾ ਸੀਗਾ ਵੀ ਉਸ ਵੇਲੇ ਨਾ ਕੋਈ ਵਿਛਾਉਣੇ ਸੀ, ਨਾ ਕੋਈ ਖਾਣੇ ਸੀ, ਵੀ ਲੋਕਾਂ ਨੇ ਕੀ ਸੇਵਾ ਕੀਤੀ। ਉਹ ਜਿਹੜਾ ਪੰਜਵੇਂ ਪਾਤਸ਼ਾਹ ਨੇ ਕਿਹਾ ਵੀ ਅਸੀਂ ਇੱਕ ਰਾਤ ਹੋਰ ਰਹਿਣਾ ਚਾਹੁੰਦੇ ਹਾਂ।
ਹੂੰ
ਤੇ ਬਾਅਦ 'ਚ ਮੈਂ ਕਿਸੇ ਪ੍ਰੋਗਰਾਮ ਤੇ ਸੁਣਿਆ ਵੀ, ਪਹਿਲਾਂ ਸੁਣਿਆ ਤਾਂ ਉੱਦਾਂ ਵੀ ਸੀਗਾ, ਉਹ ਕੀਰਤਨ ਵਾਲਾ ਜਥਾ ਕਹਿੰਦਾ ਸੀਗਾ ਵੀ ਬਿਲਗੇ ਵਾਲਿਆਂ ਨੇ ਮਹਾਰਾਜ ਦੀ ਸੇਵਾ ਇੰਨੀ ਕੀਤੀ ਵੀ ਉਹਨਾਂ ਦਾ ਮਨ ਜਿਹੜਾ ਸੀਗਾ ਅਗਲੇ ਦਿਨ ਰਹਿਣ ਨੂੰ ਕੀਤਾ। ਜਦੋਂ ਗੁਰਬਾਣੀ ਦੇ ਵਿੱਚ ਆਉਂਦਾ ਵੀ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਚਿੱਤ ਲਾਏ, ਤਾਂ ਉਹ ਕਹਿੰਦੇ ਵੀ ਬਿਲਗੇ ਵਾਲਿਆਂ ਨੇ ਚਿੱਤ ਲਾ ਕੇ ਸੇਵਾ ਮਹਾਰਾਜ ਦੀ ਕੀਤੀ ਤੇ ਮਹਾਰਾਜ ਦਾ ਦਿਲ ਵੀ ਕੀਤਾ ਵੀ ਅਸੀਂ ਇੱਕ ਰਾਤ ਹੋਰ ਰਹੀਏ। ਫਿਰ ਮਹਾਰਾਜ ਦੂਸਰੀ ਰਾਤ ਰਹੇ, ਤੇ ਜਦੋਂ ਤੀਸਰੀ ਦਿਨ ਮਹਾਰਾਜ ਨੇ ਉੱਥੋਂ ਚਾਲੇ ਪਾਉਣੇ ਸੀਗੇ, ਮੌ ਸਾਹਿਬ ਸੱਤ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ, ਤੇ ਪਿੰਡ ਵਾਲਿਆਂ ਨੇ ਫਿਰ ਸੁਭਾਵਿਕ ਹੁੰਦਾ ਵੀ ਜਦੋਂ ਪਿੰਡ ਦੇ ਵਿੱਚ ਕੋਈ ਵਧੀਆ ਆਮਦ ਹੋਵੇ, ਚਾਹੇ ਉਹ ਲੀਡਰ ਹੋਣ ਚਾਹੇ ਸੰਤ ਮਹਾਤਮਾ ਹੋਣ, ਉਹਨਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਵੀ ਮਹਾਰਾਜ ਸਾਡਾ ਤਾਂ ਸੱਤ ਕੁੱਲੀਆਂ ਹੀ ਹੈਗੀਆਂ, ਜੇ ਕਿਤੇ ਹਨੇਰੀ ਆਉਂਦੀ ਉਹ ਉੱਡ ਜਾਂਦੀਆਂ, ਜੇ ਕਿਤੇ ਅੱਗ ਲੱਗ ਜਾਂਦੀ ਤਾਂ ਸੜ ਜਾਂਦੀਆਂ, ਸਾਡਾ ਨੁਕਸਾਨ ਹੋ ਜਾਂਦਾ ਹੈ। ਤੇ ਮਹਾਰਾਜ ਨੇ ਕਿਹਾ ਵੀ ਤੁਸੀਂ ਰੱਬ ਦਾ ਨਾਮ ਲਿਆ ਕਰੋ, ਪਾਠ ਪੂਜਾ ਕਰਿਆ ਕਰੋ, ਵੀ ਤੁਹਾਡਾ ਜਿਹੜਾ ਪਿੰਡ ਹੈ ਉਹ ਤਾਂ ਸੱਤ ਦਰਵਾਜ਼ਿਆਂ ਵਾਲਾ ਪਿੰਡ ਬਣਨਾ ਆ, ਜਿਹੜੇ ਸੱਤ ਕੁੱਲੀਆਂ ਦੇ ਨਾਂ ਤੇ ਬਣਨੇ ਆ। ਤੇ ਹੁਣ ਦੁਆਬਾ ਦਾ ਕੀ, ਹੁਣ ਤਾਂ Punjab ਜੀ ਬਹੁਤ ਇੰਡੀਆ ਲੈਵਲ ਤੇ ਵੀ ਜਾਣੇ ਗਏ ਪਿੰਡ। ਹੁਣ ਸਾਡੇ ਪਿੰਡ ਦੇ ਸੱਤ ਦਰਵਾਜ਼ੇ ਨੇ, ਸੱਤ ਪਾਸੋਂ ਐਂਟਰੀ ਹੁੰਦੀ ਹੈ, ਇਹਦਾ ਮਤਲਬ ਵੀ ਸੱਤ ਸੜਕਾਂ ਬਿਲਗੇ ਤੋਂ ਨਿਕਲਦੀਆਂ, ਤੇ ਤਿੰਨ ਕੁ ਸੜਕਾਂ ਹੈਗੀਆਂ ਜਿਹੜੀਆਂ ਕਿਲੋਮੀਟਰ ਤੇ ਜਾ ਕੇ ਫਿਰ ਦੋ ਫਾਟਕ ਜਾਂਦੀਆਂ, ਨੌ ਦਸ ਪਾਸਿਓਂ ਅਪਰੋਚ ਜਿਹੜੀ ਪਿੰਡ ਨੂੰ ਪੈਂਦੀ ਹੈ। ਤੇ ਪਿੰਡ ਦੇ ਬਿਲਕੁਲ ਸੈਂਟਰ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਹੈਗਾ, ਜਿੱਥੇ ਮਹਾਰਾਜ ਨੇ ਆਪਣੇ ਡੇਰੇ ਲਾਏ ਸੀਗੇ। ਤੇ ਜਦੋਂ ਫਿਰ ਉਹਨਾਂ ਨੇ ਮਹਾਰਾਜ ਨੇ ਇਹ ਬਖਸ਼ਿਸ਼ ਦਿੱਤੀ ਵੀ ਸੱਤ ਦਰਵਾਜ਼ਿਆਂ ਵਾਲਾ ਪਿੰਡ ਬਣੂਗਾ, ਤੇ ਨਾਲ ਫਿਰ ਮਹਾਰਾਜ ਤੋਂ ਲੋਕਾਂ ਨੇ ਪੁੱਛਿਆ, ਮਹਾਰਾਜ ਸਾਨੂੰ ਕੋਈ ਨਿਸ਼ਾਨੀ ਵੀ ਦੇ ਜਾਓ। ਤੇ ਵੈਸੇ ਤਾਂ ਨਾਰਮਲੀ ਵੀ ਸੀਗਾ ਵੀ ਮਹਾਰਾਜ ਨੇ ਆਪਣੇ ਬਸਤਰ ਜਿਹੜੇ ਸੀ ਉਹ ਬਦਲਣੇ ਸੀਗੇ, ਇਸ਼ਨਾਨ ਕਰਕੇ ਮਹਾਰਾਜ ਨੇ ਜਦੋਂ ਬਸਤਰ ਬਦਲੇ ਤੇ ਉਹਦੇ ਵਿੱਚ ਅੱਠ ਚੀਜ਼ਾਂ ਜਿਹੜੀਆਂ ਹੈਗੀਆਂ ਉਸ ਵੇਲੇ ਦੇ ਪਿੰਡ ਬਿਲਗਾ ਨਿਵਾਸੀਆਂ ਨੂੰ ਮਹਾਰਾਜ ਨੇ ਆਪਣੇ ਹੱਥੀਂ ਦਿੱਤੀਆਂ। ਉਹਨਾਂ ਦਾ ਕੁੜਤਾ ਸੀਗਾ ਮਲਮਲ ਦਾ, ਕਿਉਂਕਿ ਹਾੜ੍ਹ ਦਾ ਮਹੀਨਾ ਸੀ, ਗਰਮੀ ਕਰਕੇ ਤਾਂ ਬਹੁਤ ਹਲਕੇ ਕੱਪੜੇ ਪਤਲੇ ਦੇ ਵਿੱਚ ਬਣਾਇਆ ਹੋਇਆ ਸੀਗਾ। ਫਿਰ ਮਹਾਰਾਜ ਦਾ ਜਿਹੜਾ ਪਜਾਮਾ ਸੀਗਾ ਸਿਲਕ ਦਾ, ਉਹਦੇ ਉੱਤੇ ਫੱਟੀਆਂ ਸੀਗੀਆਂ, ਇੱਕ ਗੁਲਾਬੀ ਰੰਗ ਦੀ, ਇੱਕ ਚਿੱਟੇ ਦੀ, ਇੱਕ ਗੁਲਾਬੀ ਤੇ ਇੱਕ ਚਿੱਟੇ ਦੀ। ਜਦੋਂ ਅਸੀਂ ਬਚਪਨ ਤੋਂ ਦੇਖਦੇ ਹੁੰਦੇ ਸੀ ਮਹਾਰਾਜ ਦੇ ਵਿਆਹ ਦਾ ਪੁਰਬ, ਉਦੋਂ ਤਾਂ ਮੇਲਾ ਹੀ ਕਹਿੰਦੇ ਹੁੰਦੇ ਸੀਗੇ, ਹੁਣ ਵਿਆਹ ਪੁਰਬ ਆ ਗਿਆ। ਤੇ ਜਿਹੜੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ, ਉਹ ਏਦਾਂ ਨੇਫੇ ਨੂੰ ਉੱਤੋਂ ਫੜ ਕੇ ਤੇ ਫੇਰ ਏਦਾਂ ਚੁੱਕਦੇ ਹੁੰਦੇ ਸੀ ਵੀ ਸਾਧ ਸੰਗਤ ਜੀ, ਇੱਥੋਂ ਲਾਓ ਅੰਦਾਜ਼ਾ ਵੀ ਮਹਾਰਾਜ ਦੀ ਹਾਈਟ ਕਿੰਨੀ ਹੋਣੀ ਆ।
ਹੂੰ ਹੂੰ
ਪ੍ਰਧਾਨ ਸਾਹਿਬ ਨੇ ਬਾਂਹ ਉੱਤੇ ਚੱਕੀਆਂ ਹੁੰਦੀ ਤੇ ਪਜਾਮਾ ਫਿਰ ਥੱਲੇ ਲੱਗ ਜਾਂਦਾ ਸੀ ਜ਼ਮੀਨ ਦੇ ਉੱਤੇ, ਏਡੀ ਉਹਦੀ ਹਾਈਟ ਸੀਗੀ।
ਅੱਛਾ, ਗੁਰੂ ਅਰਜਨ ਪਾਤਸ਼ਾਹ ਦੇ ਲੰਬੇ ਵੀ ਸੀ ਕਾਫੀ।
ਤੇ ਪੰਜ ਪੰਜ ਦੇ ਪਾਤਸ਼ਾਹ ਲੰਬੇ ਸੀਗੇ, ਨੋ ਡਾਊਟ ਕਿ ਉਹ ਚੂੜੀਦਾਰ ਪਜਾਮੇ ਹੁੰਦੇ, ਥੱਲੇ ਥੋੜ੍ਹੀਆਂ ਚੂੜੀਆਂ ਪਾ ਕੇ ਰੱਖਦੇ ਸੀਗੇ, ਤੇ ਪਰ ਫਿਰ ਵੀ ਜਦੋਂ ਏਦਾਂ ਬਾਂਹ ਪ੍ਰਧਾਨ ਸਾਹਿਬ ਉੱਤੇ ਚੱਕ ਕੇ ਕਰਦੇ ਤਾਂ ਲੋਕਾਂ ਸਾਰਿਆਂ ਨੂੰ ਹੈਰਾਨੀ ਬੜੀ ਹੁੰਦੀ ਸੀ, ਖੁਸ਼ੀ ਵੀ ਹੁੰਦੀ ਸੀ ਕਿ ਮਹਾਰਾਜ ਏਡੇ ਨੌਜਵਾਨ ਸਿਹਤ ਰੱਖਦੇ ਸੀਗੇ।
ਹੂੰ ਹੂੰ
ਤੇ ਫਿਰ ਨਾਲ ਇੱਕ ਦੁਸ਼ਾਲਾ ਸੀਗਾ ਜਿਹੜਾ ਕੱਪੜਾ ਖੁੱਲ੍ਹੇ ਤੌਰ ਤੇ ਉੱਪਰ ਲੈਣ ਨੂੰ ਸੀਗਾ, ਮਹਾਰਾਜ ਦਾ ਕੰਗਣਾ ਸੀਗਾ। ਤੇ ਉੱਤੇ ਰਾਤ ਨੂੰ ਜਦੋਂ ਪਗੜੀ ਉਤਾਰਦੇ ਸੀ ਤਾਂ ਸਿਰ ਢੱਕਣ ਨੂੰ ਇੱਕ ਤਿਕੋਨਾ ਜਿਹਾ ਕੱਪੜਾ ਸੀ, ਉਹਨੂੰ ਉਰਦੂ 'ਚ ਸ਼ਾਇਦ ਭਾਸ਼ਾ ਜਾਂ ਫਾਰਸੀ ਹੋਣਾ, ਉਹਨੂੰ ਸੇਲੀ ਕਹਿੰਦੇ ਸੀ, ਟੋਪੀ ਵਾਂਗਰ ਵੀ ਸੇਲੀ ਟੋਪੀ ਉਹ ਹੈ।
ਟੋਪੀ ਸੇਲੀ ਸ਼ਬਦ ਵਰਤਿਆ ਜਾਂਦਾ। ਹਾਂਜੀ।
ਤੇ ਫਿਰ ਜਿਹੜੀ ਤਰਪਾਈ ਦੇ ਉੱਤੇ ਬੈਠ ਕੇ ਮਹਾਰਾਜ ਨੇ ਇਸ਼ਨਾਨ ਕੀਤਾ ਸੀਗਾ, ਉਹ ਹੈਗੀ ਸੀਗੀ। ਇਹ ਸਾਰੀਆਂ ਚੀਜ਼ਾਂ ਸਾਡੇ ਪਿੰਡ ਦੇ ਵਿੱਚ ਅੱਜ ਵੀ ਸੁਸ਼ੋਭਿਤ ਹਨ। ਤੇ ਦੋ ਹਜ਼ਾਰ ਦੇ ਵਿੱਚ ਅਸੀਂ ਇਹ ਕੋਸ਼ਿਸ਼ ਕੀਤੀ, ਮੈਨੂੰ ਪਿੰਡ ਦੇ ਕੁਝ ਬੰਦਿਆਂ ਨੇ ਕਿਹਾ ਸੀਗਾ ਵੀ ਡਾਕਟਰ ਸਾਹਿਬ, ਆਪਾਂ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਦੇ ਬਾਰੇ ਕੁਝ ਕਰੀਏ, ਕਿਉਂਕਿ ਜਿਹੜੇ ਹੁਣ ਬਸਤਰ ਆ ਉਹ ਬਿਰਧ ਹੋ ਗਿਆ ਤੇ ਕੱਪੜਾ ਥੋੜ੍ਹਾ ਥੋੜ੍ਹਾ ਭੁਰਨਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਫਿਰ ਹੈਂਗਰਾਂ ਦੇ ਉੱਤੇ ਕੱਪੜੇ ਰੱਖ ਦਿੱਤੇ ਤੇ ਉਹ ਹੈਂਗਰ ਨਾਲ ਹੀ ਦਰਸ਼ਨ ਕਰਾ ਦਿੰਦੇ ਸੰਗਤ ਦੇ ਪ੍ਰਧਾਨ ਸਕੱਤਰ ਜਿਹੜੇ ਵੀ ਪ੍ਰਬੰਧਕ ਹੁੰਦੇ ਸੀਗੇ।
ਹੂੰ
ਤੇ ਫਿਰ ਮੈਂ ਪਹਿਲਾਂ ਤਾਂ ਪੀ ਐਚ ਯੂ ਲੁਧਿਆਣਾ ਦੇ ਵਿੱਚ ਉੱਥੇ Department of Clothing and Textile ਸੀਗਾ, ਉਹਨਾਂ ਨਾਲ ਸਲਾਹ ਮਸ਼ਵਰਾ ਕੀਤਾ ਵੀ ਅਸੀਂ ਇਹਨਾਂ ਦੀ ਸੰਭਾਲ ਕਰੀਏ। ਉਹ ਦੋ ਮਹੀਨੇ ਜਿਹੜੇ ਉਹਨਾਂ ਦੇ ਸਾਇੰਟਿਸਟ ਲੱਗੇ ਰਹੇ, ਬਾਅਦ 'ਚ ਉਹਨਾਂ ਨੇ ਫਿਰ ਹੱਥ ਜੋੜ ਕੇ ਮੈਨੂੰ ਕਹਿੰਦੇ, ਡਾਕਟਰ ਸਾਹਿਬ, ਤੁਹਾਡੀ ਤਾਂ ਬਹੁਤ ਜਿਹੜੀ ਹੈਗੀ ਅਣਮੁੱਲੀ ਦਾਤ ਹੈ ਵੀ ਸਾਡੇ ਕੋਲ ਇੰਨੀ ਜਿਹੜੀ ਹੈਗੀ ਆ ਮਹਾਰਤ ਨਹੀਂ ਹੈਗੀ, ਤਾਂ ਤੁਸੀਂ ਕਿਰਪਾ ਕਰਕੇ ਕਹਿੰਦੇ ਕਿਤੋਂ ਹੋਰ ਕਰਾ ਲਓ ਤਾਂ ਚੰਗਾ ਆ, ਕਹਿੰਦੇ ਇਹ ਨਾ ਹੋਵੇ ਅਸੀਂ ਕੋਈ ਗਲਤੀ ਕਰ ਬੈਠੀਏ। ਤੇ ਫਿਰ ਮੈਨੂੰ ਕਿਸੇ ਨੇ ਕਿਹਾ ਵੀ ਦਿੱਲੀ ਦੇ ਵਿੱਚ ਨੈਸ਼ਨਲ ਮਿਊਜ਼ੀਅਮ ਹੈ ਜਿਹਦੇ ਵਿੱਚ ਪੁਰਾਣੇ ਬਾਦਸ਼ਾਹਾਂ ਦੀਆਂ ਵੱਡੀਆਂ ਵੱਡੀਆਂ ਪੁਸ਼ਾਕਾਂ ਪਈਆਂ, ਤੁਸੀਂ ਉੱਥੇ ਜਾਓ। ਮੈਂ ਫਿਰ ਦਿੱਲੀ ਗਿਆ ਤੇ ਜਦੋਂ ਮੈਂ ਉੱਥੇ ਟਿਕਟ ਲੈਣਾ ਸੀ ਤੇ ਮੈਂ ਉਹ ਅੰਦਰ ਬੈਠੇ ਬੰਦੇ ਨੂੰ ਕਿਹਾ, ਮੈਂ ਕਿਹਾ ਭਾਈ ਸਾਡੇ ਇੱਦਾਂ ਇੱਦਾਂ ਕਰਕੇ ਪੁਸ਼ਾਕਾਂ ਦੀ ਸਾਂਭ ਸੰਭਾਲ ਕਰਨੀ ਤੇ ਮੈਨੂੰ ਦੱਸੋ ਮੈਂ ਕਿਹਨੂੰ ਮਿਲਾਂ। ਮੇਰੀ ਚੰਗੀ ਗੱਲ ਸੀ ਜਾਂ ਖੁਸ਼ਕਿਸਮਤੀ ਦੀ ਗੱਲ, ਉਹ ਜਿਹੜੇ ਕਿਊਰੇਟਰ ਸੀ ਉਹ ਟਿਕਟ ਵਾਲੇ ਦੇ ਨਾਲ ਹੀ ਬੈਠੇ ਸੀਗੇ।
ਹੂੰ
ਤੇ ਮੈਂ ਟਿਕਟ ਲਈ ਤਾਂ ਮੈਨੂੰ ਕਹਿੰਦੇ ਤੁਸੀਂ ਇੱਧਰ ਆ ਜਾਓ। ਤੇ ਮੈਨੂੰ ਕਹਿੰਦੇ ਜੀ ਤੁਹਾਡਾ ਕਿਹੜਾ ਪਿੰਡ ਹੈ? ਮੈਂ ਕਿਹਾ ਜੀ ਬਿਲਗਾ ਪਿੰਡ ਹੈ, ਜ਼ਿਲ੍ਹਾ ਜਲੰਧਰ ਹੈ। ਤੇ ਕਹਿੰਦੇ ਬਸਤਰ ਕਾਹਦੇ ਨੇ? ਮੈਂ ਕਿਹਾ ਜੀ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਨੇ, ਵੀ ਪੰਜ ਸੌ ਸਾਲ ਹੋ ਗਿਆ। ਉਹਨਾਂ ਨੇ ਮੈਨੂੰ ਇੱਕਦਮ ਜਵਾਬ ਦੇ ਦਿੱਤਾ, ਕਹਿੰਦੇ ਜੀ ਪਿੰਡਾਂ ਦੇ ਵਿੱਚ ਤਾਂ ਜਿਹੜੀ ਹੈਗੀ ਇੱਦਾਂ ਦੀ ਚੀਜ਼ ਬਣ ਹੀ ਨਹੀਂ ਸਕਦੀ ਵੀ ਜਿਹੜੀ ਪੰਜ ਸੌ ਸਾਲ ਦੀ ਪਈ ਹੋਵੇ। ਤੇ ਮੈਂ ਫਿਰ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਲਾਹੌਰ ਬਣ ਸਕਦੇ ਆ, ਅੰਮ੍ਰਿਤਸਰ ਸਾਹਿਬ ਬਣ ਸਕਦੇ ਆ।
ਹੂੰ
ਕਹਿੰਦੇ ਹਾਂਜੀ ਉੱਥੇ ਬਣ ਸਕਦੇ ਆ। ਉਹ ਜਿਹੜਾ ਕਿਊਰੇਟਰ ਸੀ ਉਹ ਉੱਥੇ ਵੀ ਮੰਨ ਗਿਆ ਵੀ ਉੱਥੋਂ ਬਣ ਸਕਦੇ ਆ। ਤੇ ਮੈਂ ਕਿਹਾ ਜੀ ਇਹ ਤਾਂ ਕੋਈ ਸ਼ੱਕ ਨਹੀਂ ਵੀ ਜੇ ਪੰਜਵੇਂ ਪਾਤਸ਼ਾਹ ਗੋਇੰਦਵਾਲ ਸਾਹਿਬ ਤੋਂ ਆਪਣੀ ਬਰਾਤ ਲੈ ਕੇ ਚੱਲੇ ਆ ਤੇ ਉਹਨਾਂ ਨੇ ਗੋਇੰਦਵਾਲ ਸਾਹਿਬ ਤਾਂ ਇਹੋ ਜਿਹਾ ਕੋਈ ਸਾਧਨ ਜਾਂ ਸਹੂਲਤਾਂ ਨਹੀਂ ਹੋਣੀਆਂ।
ਕੁਦਰਤੀ ਉਹਨਾਂ ਨੇ ਅੰਮ੍ਰਿਤਸਰ ਸਾਹਿਬ ਤੋਂ ਆਪਣੇ ਬਸਤਰ ਤਿਆਰ ਕੀਤੇ ਹੋਣੇ ਆ। ਫਿਰ ਉਹ ਮੰਨ ਗਿਆ, ਕਹਿੰਦਾ ਜੀ ਹੋ ਸਕਦੇ ਆ। ਪਰ ਉਹ ਕੁਝ ਕਾਨੂੰਨੀ ਅੜਚਣਾ ਜਾਂ ਕਰੋ ਸਮੇਂ ਦੀ ਗੱਲ ਸੀਗੀ।
ਅੱਛਾ, ਤੁਹਾਡੇ ਕੋਲ ਤਸਵੀਰਾਂ ਹੋਣਗੀਆਂ ਉਹਨਾਂ ਦੀਆਂ ਨਾਲ ਦਿਖਾਉਣ ਲਈ ਉਹਨਾਂ ਨੂੰ। ਬਸਤਰਾਂ ਦੀ ਬਣਤਰ ਤੋਂ ਜਾਂ ਬਸਤਰ ਦੇ ਕੱਪੜੇ ਤੋਂ ਉਹਨਾਂ ਨੇ ਜੱਜ ਕੀਤਾ ਕਿ ਇਹ ਨਹੀਂ ਪਿੰਡ 'ਚ ਵੜ ਸਕਦੇ?
ਨਹੀਂ ਨਹੀਂ, ਉਹ ਮੈਂ ਜੀ ਜ਼ੁਬਾਨੀ ਗੱਲ ਹੀ ਕਰਦਾ ਸੀ ਨਾ।
ਹਾਂ ਹਾਂ ਹਾਂ
ਹੁਣ ਕਿਹਾ ਵੀ ਜੇ ਤੁਸੀਂ ਕਹਿੰਦੇ ਪੰਜ ਸੌ ਸਾਲ ਦੇ ਬਸਤਰ ਪਏ ਤੇ ਪੰਜ ਸੌ ਸਾਲ ਦਾ ਕੱਪੜਾ ਇੰਨਾ ਰਹਿ ਨਹੀਂ ਸਕਦਾ ਪਿੰਡ 'ਚ ਬਣਿਆ, ਉਹਦੀ ਕੁਆਲਿਟੀ ਇੰਨੀ ਵਧੀਆ ਨਹੀਂ ਹੋ ਸਕਦੀ।
ਹਾਂ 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 ਹਾਂ
ਵੀ ਉਹਦਾ ਫਿਰ ਮੈਂ ਦੱਸਿਆ, ਮੈਂ ਉਹਦੇ ਜਵਾਬ ਇਹ ਦਿੱਤਾ, ਮੈਂ ਕਿਹਾ ਜੀ ਅੰਮ੍ਰਿਤਸਰ ਸਾਹਿਬ ਬਣ ਸਕਦੇ ਆ। ਹੁਣ ਬੰਦੇ ਨੂੰ ਪਤਾ ਸੀ ਵੀ ਅੰਮ੍ਰਿਤਸਰ ਦੇ ਵਿੱਚ ਤਾਂ ਟੈਕਸਟਾਈਲ ਇੰਡਸਟਰੀ, ਵੂਲਨ ਇੰਡਸਟਰੀ ਬਹੁਤ ਇੰਟਰਨੈਸ਼ਨਲ ਲੈਵਲ ਦੀ ਰਹੀ ਆ।
ਜੀ। ਹੂੰ ਪੁਰਾਣੀਆਂ
ਫਿਰ ਮੈਂ ਕਿਹਾ ਲਾਹੌਰ ਬਣ ਸਕਦੇ ਆ, ਕਿਉਂਕਿ ਮਹਾਰਾਜ ਦਾ ਜਨਮ ਲਾਹੌਰ ਦਾ ਸੀਗਾ।
ਹੂੰ
ਤੇ ਫਿਰ ਉਹ ਮੰਨ ਗਿਆ, ਕਹਿੰਦਾ ਵੀ ਹੋ ਸਕਦਾ। ਫਿਰ ਕਹਿੰਦਾ ਜੀ ਤੁਸੀਂ Punjab ਗੌਰਮੈਂਟ ਨੂੰ ਲਿਖੋ ਤੇ ਉਹ ਸਾਨੂੰ ਇਨਵਾਈਟ ਕਰੂਗੇ, ਅਸੀਂ ਫੇਰ ਆ ਸਕਦੇ ਹਾਂ। ਤੇ ਮੈਂ ਸੋਚਿਆ ਵੀ Punjab ਗੌਰਮੈਂਟ ਨੂੰ ਲਿਖਣ ਤੇ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ। ਫਿਰ ਤੁਸੀਂ ਕਹਿੰਦੇ ਜੀ ਸ਼੍ਰੋਮਣੀ ਕਮੇਟੀ ਨੂੰ ਲਿਖੋ। ਮੈਂ ਸ਼੍ਰੋਮਣੀ ਕਮੇਟੀ ਗਿਆ ਉੱਥੇ ਅੰਮ੍ਰਿਤਸਰ ਸਾਹਿਬ, ਤੇ ਉਹ ਮੇਰੀਆਂ ਦੋ ਤਿੰਨ ਤਰੀਕਾਂ ਇੱਦਾਂ ਮਿਲਣਾ ਗਲਣਾ ਹੋ ਗਿਆ, ਉਹ ਕੋਈ ਗੱਲ ਬਣੀ ਨਾ। ਤੇ ਚਲੋ ਫਿਰ ਮੈਂ ਸੋਚਿਆ ਵੀ ਸ਼ਾਇਦ ਇਹ ਮੇਰੇ ਲੇਖੇ ਦੇ ਵਿੱਚ ਸੇਵਾ ਨਹੀਂ ਲਿਖੀ ਹੋਈ। ਪਰ ਉਸ ਤੋਂ ਬਾਅਦ ਹੁਣ ਦਸ ਕੁ ਸਾਲ ਹੋ ਗਏ, ਸਾਡੇ ਪਿੰਡ ਦੇ ਜਿਹੜੇ ਐਨ ਆਰ ਆਈ ਸੀਗੇ ਉਹਨਾਂ ਨੂੰ ਵੀ ਇਹ ਚਟਕ ਲੱਗੀ ਹੋਈ ਸੀ ਵੀ ਜਿਹੜੇ ਮਹਾਰਾਜ ਦੇ ਬਸਤਰ ਆ ਅਸੀਂ ਉਹ ਸੰਭਾਲ ਕਰਨੀ ਆ।
ਸੰਭਾਲਦੇ।
ਉਹਨਾਂ ਨੇ ਕੁਦਰਤੀ ਇੱਦਾਂ ਗੱਲ ਕੀਤੀ, ਅਸੀਂ ਬੈਠੇ ਸੀਗੇ ਪਿੰਡ ਵਾਲੇ ਕੋਲ, ਮੈਂ ਵੀ ਹੈਗਾ। ਫਿਰ ਮੈਂ ਉਹਨੂੰ ਇਹ ਹਿਸਟਰੀ ਸੁਣਾਤੀ, ਮੈਂ ਕਿਹਾ ਜੀ ਇੱਦਾਂ ਇੱਦਾਂ ਕਰਕੇ ਮੈਂ ਕੋਸ਼ਿਸ਼ ਕੀਤੀ ਸੀ, ਉਹ ਗੱਲ ਸਿਰੇ ਨਹੀਂ ਲੱਗੀ। ਉਹ ਫਿਰ ਮੈਨੂੰ ਕਹਿੰਦੇ ਤੁਸੀਂ ਉਹ ਬੰਦੇ ਦਾ ਨਾਮ ਦੱਸੋ ਜਿਹੜਾ ਉਹ ਚੀਫ ਕੰਜ਼ਰਵੇਟਰ ਹੈਗਾ ਸੀਗਾ ਨੈਸ਼ਨਲ ਮਿਊਜ਼ੀਅਮ ਦਾ। ਉਹ ਸਰਦਾਰ ਐਸ ਪੀ ਸਿੰਘ ਸੀਗੇ।
ਅੱਛਾ ਜੀ,
ਤੇ ਮੈਨੂੰ ਯਾਦ ਹੈ, ਫਿਰ ਮੈਨੂੰ ਉਹਨਾਂ ਨੇ ਰੂਟ ਵੀ ਪੁੱਛਿਆ ਵੀ ਮਿਲ ਗਿਆ ਆਉਣਾ ਤੇ ਕਿੱਦਾਂ ਆਉਣਾ। ਮੈਂ ਕਿਹਾ ਜੀ ਤੁਸੀਂ ਨਵੀਂ ਦਿੱਲੀ ਤੋਂ ਸ਼ਤਾਬਦੀ ਆਓ ਲੁਧਿਆਣੇ, ਤਾਂ ਮੈਂ ਤੁਹਾਨੂੰ ਉੱਥੋਂ ਅੱਗੇ ਲੈ ਜਾਊਂਗਾ, ਅੱਗੇ ਵੀਹ ਪੱਚੀ ਕਿਲੋਮੀਟਰ ਹੈਗਾ ਸਾਰਾ। ਇੱਥੋਂ ਤੱਕ ਜਾ ਕੇ ਮੁੜ ਕੇ ਫਿਰ ਪਤਾ ਨਹੀਂ ਉਹਨਾਂ ਨੂੰ ਕੋਈ ਦਿੱਕਤ ਸੀਗੀ ਵੀ ਉਹ।
ਹੈਗੇ ਵੀ ਸਰਦਾਰ ਸੀਗੇ ਐਸ ਪੀ ਸਿੰਘ?
ਹਾਂ, ਬਿਲਕੁਲ ਸਰਦਾਰ ਸੀਗੇ, ਤੇ ਜੇ ਮੈਂ ਕਹਾਂ ਤੁਹਾਡੇ ਵਰਗੀ ਸ਼ਕਲ ਹੀ ਸੀਗੀ, ਸ਼ੂਟ ਜਿਹਾ ਕਰਦੇ ਸੀਗੇ।
ਅੱਛਾ, ਹਾਂ ਹਾਂ
ਗੱਲਾਂ ਉਹਨਾਂ ਨੇ ਮੇਰੇ ਨਾਲ ਬਹੁਤ ਸੋਹਣੀਆਂ ਕੀਤੀਆਂ, ਪਰ ਮੈਨੂੰ ਜੋ ਲੱਗਦਾ ਸੀਗਾ ਕਿ ਉਹਨਾਂ ਨੇ ਜੋ ਸ਼ੋਅ ਕੀਤਾ ਕਿ ਉਹਨਾਂ ਕੋਲ ਟੈਕਨੀਕਲ ਹਿੱਚ ਸੀਗੀ ਵੀ being government employee he can not do job like this.
ਹੂੰ ਹੂੰ
ਤੇ ਕਈ ਵਾਰ ਲੋਕ ਸ਼ੱਕ ਕਰਦੇ ਵੀ ਪਤਾ ਨਹੀਂ ਇਹਨਾਂ ਨੇ ਕਿਹੜੇ ਬੇਸ ਤੇ ਕੀਤਾ, ਕਿੱਦਾਂ ਕੀਤਾ, ਤੇ ਉਹ ਗੱਲ ਸਿਰੇ ਬਣੀ ਨਾ।
ਹੂੰ ਹੂੰ।
ਫਿਰ ਮੈਂ ਜਦੋਂ ਉਹਨਾਂ ਦਾ ਦੁਬਾਰਾ ਨਾਮ
ਨਾਲੇ ਕਈ ਵਾਰ ਗਵਰਨਮੈਂਟ EMPLOYEE ਕਿਸੇ ਕੰਟਰੋਵਰਸ਼ੀਅਲ ਗੱਲ 'ਚ ਨਹੀਂ ਪੈਣਾ ਚਾਹੁੰਦਾ, ਉਹਨਾਂ ਨੂੰ ਲੱਗਦਾ ਗੱਲ ਇਹੀ ਹੋਏਗੀ ਕੱਲ ਨੂੰ ਕੋਈ ਇਹ ਕਲੇਮ ਕਰੇ ਕਿ ਵੇਖੋ ਜੀ ਇਹ ਗਲਤ ਹੈ ਜਾਂ
ਇਸ ਇਹੀ ਗੱਲ ਸੀ, ਇਹੀ ਗੱਲ ਸੀ, ਉਹਨਾਂ ਨੇ ਇਹੀ ਸੋਚਿਆ ਵੀ ਵੀ ਕਿਉਂ ਅੱਗੇ ਕੱਲ੍ਹ ਵੀ ਆਏ ਫਿਰਦੇ ਨੇ।
ਹੂੰ
ਪਰ ਜਦੋਂ ਫਿਰ ਮੈਂ ਉਹਨਾਂ ਦਾ ਨਾਮ ਦੱਸਿਆ ਆਪਣੇ ਐਨ ਆਰ ਆਈ ਨੂੰ, ਤਦ ਤੱਕ ਐਸ ਪੀ ਸਿੰਘ ਰਿਟਾਇਰ ਹੋ ਗਏ ਸੀਗੇ। ਜਦੋਂ ਉਹਨਾਂ ਨੇ ਫਿਰ ਜਾ ਕੇ ਮਿਲਿਆ ਤਾਂ ਫਿਰ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਵੀ ਮੈਂ ਆਊਂਗਾ। ਫਿਰ ਫਿਰ ਉਹ ਪਿੰਡ ਆਏ ਵੀ, ਉਹਨਾਂ ਨੇ ਪੂਰੀ ਉਹਨਾਂ ਦੀ ਸਟੱਡੀ ਕੀਤੀ, ਆਪਣੇ ਇੰਸਟਰੂਮੈਂਟ ਕੁਝ ਲੈ ਗਿਆ ਐਸ ਪੀ ਇਹਨਾਂ ਦੇ ਵਿੱਚ ਕੀ ਕੀ ਹੈਗਾ, ਫਾਈਬਰ ਵਗੈਰਾ ਕੀ ਹੈਗਾ, ਇਹ 'ਚ ਸਿੰਥੈਟਿਕ ਕਿੰਨਾ ਆ, ਸਿਲਕ ਕੀ ਆ, ਕਾਟਨ ਕਿੰਨਾ ਆ, ਉਹ ਸਾਰਾ ਕਰ ਕਰਾ ਕੇ ਉਹਨਾਂ ਨੇ ਫਿਰ ਪੂਰੀ ਜਿਹੜੀ ਸੀ ਉਹਨਾਂ ਦੀ ਛਾਣਬੀਣ ਕਰਕੇ ਤਾਂ ਉਹਨਾਂ ਨੂੰ ਪੂਰੇ ਸ਼ੋਕੇਸ ਦੇ ਵਿੱਚ ਹੁਣ ਫਿਕਸ ਕਰ ਦਿੱਤਾ।
ਅੱਛਾ, ਫਾਈਬਰ ਵਗੈਰਾ ਨੂੰ ਦੇਖੋ।
ਜਿਹੜਾ ਸਾਢੇ ਸੱਤ ਅੱਠ ਫੁੱਟ ਦਾ ਕੇਸ ਹੈ ਜਿਹਦੇ ਵਿੱਚ ਮਹਾਰਾਜ ਦਾ ਪਜਾਮਾ ਥੱਲਿਓਂ ਲੈ ਕੇ ਉੱਪਰ ਨੇਫੇ ਤੱਕ।
ਹੂੰ ਹੂੰ
ਉਹਦੇ ਨਾਲ ਦੋ ਤਿੰਨ ਚੀਜ਼ਾਂ ਉਹਨਾਂ ਨੇ, ਕੰਗਣ ਹੈ ਮਹਾਰਾਜ ਦਾ, ਸਿਰੀ ਟੋਪੀ ਆ, ਉਹ ਫਿਕਸ ਕੀਤੀ। ਇੱਕ ਪੂਰੇ ਕੇਸ ਦੇ ਵਿੱਚ ਉਹਨਾਂ ਦਾ ਜਿਹੜਾ ਮਹਾਰਾਜ ਦਾ ਦੁਸ਼ਾਲਾ ਸੀਗਾ, ਉਹ ਵੀ ਅੱਠ ਫੁੱਟ ਲੰਬਾ ਹੈ, ਤਕਰੀਬਨ ਸਾਢੇ ਚਾਰ ਪੰਜ ਫੁੱਟ ਚੌੜਾ ਹੋਣਾ। ਉਹ ਸਾਰੀਆਂ ਉਹਨਾਂ ਤਿੰਨ ਇਹਨਾਂ ਕੇਸ ਦੇ ਵਿੱਚ ਸਾਰੇ ਬੰਦ ਕੀਤੇ ਤੇ ਫਿਰ ਮੈਨੂੰ ਬਾਅਦ ਚ ਮਿਲੇ, ਮੈਂ ਉਹਨਾਂ ਨੂੰ ਮਿਲਿਆ। ਕਹਿੰਦੇ ਲਓ ਜੀ, ਇਹ ਜਿਹੜੀ ਤੁਸੀਂ ਸੇਵਾ ਸਾਨੂੰ ਕਰਵਾਈ ਹੈ, ਕਹਿੰਦੇ ਪੰਜਵੇਂ ਪਾਤਸ਼ਾਹ ਨੇ ਸਾਨੂੰ ਮੌਕਾ ਦਿੱਤਾ ਵੀ ਇਹ ਬੜਾ ਵਧੀਆ ਸਾਡੇ ਲਈ ਹੋਇਆ ਜ਼ਿੰਦਗੀ ਸਫਲਤਾ ਲਈ। ਹਰ ਕੋਈ ਬੰਦਾ ਚਾਹੁੰਦਾ ਵੀ ਮੈਂ ਕੋਈ ਨਵਾਂ ਕਰਾਂ ਜਾਂ ਕੋਈ ਮੈਨੂੰ ਅਜੀਬ ਚੀਜ਼ ਮਿਲੇ।
ਹੂੰ
ਕਹਿੰਦੇ ਜੀ ਪੰਜ ਸੌ ਸਾਲ, ਕਹਿੰਦੇ ਹੁਣ ਬਸਤਰਾਂ ਦੀ ਪੁਰਾਣਾ ਇਤਿਹਾਸ ਹੋ ਗਿਆ, ਕਹਿੰਦੇ ਪੰਜ ਸੌ ਸਾਲ ਤਾਂ ਇਹ ਕਿਤੇ ਨਿਗਾਹ ਖਰਾਬ ਹੋਣ ਵਾਲੇ।
ਹੂੰ
ਉਹਨਾਂ ਸ਼ੋਕੇਸ ਦੇ ਵਿੱਚ ਕਰਤਾ ਵੀ ਇਹਦੇ ਵਿੱਚ ਇਹ ਮੈਂ ਕਹਿਣ ਲੱਗਾ ਸੀਗਾ ਨਹੀਂ, ਵਿੰਡੋ ਹੋ ਸਕਦੀ, ਪਰ ਅਦਰਵਾਈਜ਼ ਇਹ ਟਾਈਟ ਹੀ ਹੈਗੇ ਆ।
ਅੱਛਾ, ਉਹ ਏਅਰ ਟਾਈਟ ਨੇ ਸਰ ਜਿਹੜੇ ਸ਼ੋਕੇਸ ਨੇ ਜਾਂ ਵਿੰਡੋ ਖੋਲਦੇ ਆ?
ਉਹਨਾਂ ਦਾ ਮੇਨ ਮੁੱਦਾ ਹੀ ਇਹ ਸੀਗਾ ਕਿ ਜਿਹੜੀ ਇਹਦੇ ਵਿੱਚ ਮੋਇਸਚਰ ਨਹੀਂ ਜਾਣੀ ਚਾਹੀਦੀ, ਮੋਇਸਚਰ ਨਹੀਂ ਜਾਣੀ ਚਾਹੀਦੀ।
ਹਾਂ ਹਾਂ ਅੱਛਾ,
ਜਿਹੜੀ ਮੋਇਸਚਰ ਜਿਹੜੀ ਹੈਗੀ ਆ, ਉਹ ਕੱਪੜਾ ਵਿੱਚ ਚਾਹੇ ਕੋਈ ਬਸਤਰ ਹੋਵੇ, ਉਹਨੂੰ ਗੜਬੜ ਹੁੰਦੀ, ਖਰਾਬ ਹੁੰਦਾ, ਚਾਹੇ ਉਹ ਗਲਦਾ, ਚਾਹੇ ਖਰਾਬ ਹੁੰਦਾ, ਚਾਹੇ ਉਹਦਾ ਰੰਗ ਫਿੱਕਾ ਪੈਂਦਾ। ਤੇ ਹੁਣ ਜਿਹੜੀ ਹੈਗੀ ਉਹ ਸ਼ੋਕੇਸ ਦੇ ਵਿੱਚ ਮੈਨੂੰ ਅੰਦਾਜ਼ਾ ਪਤਾ ਨਹੀਂ ਸੀਗਾ ਕਿ ਆਪਾਂ ਅੱਜ ਦਾ ਪ੍ਰੋਗਰਾਮ ਕਰਨਾ, ਨਹੀਂ ਤਾਂ ਮੈਂ ਫੋਟੋ ਨਾਲ ਲੈ ਕੇ ਆਉਂਦਾ, ਫਿਰ ਸੰਗਤਾਂ ਨੂੰ ਸਾਰੇ ਦਰਸ਼ਨ ਹੋ ਜਾਣਗੇ।
ਨਹੀਂ ਤੁਸੀਂ ਹੁਣ ਫੋਟੋ ਦੇ ਦਿਓ, ਆਪਾਂ ਬਾਅਦ ਪਾ ਲਾਂਗੇ ਆਪਣੇ ਜਦੋਂ ਤੇ।
ਮੈਂ ਲੈ ਵੀ ਵਤਨੋਂ ਤੇ ਉਹ ਪਾਉਂਗਾ।
ਹਾਂ, ਹੂੰ
ਤੇ ਵੈਸੇ ਵੀ ਜੇ ਤੁਸੀਂ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਪਿੰਡ ਬਿਲਗਾ ਜ਼ਿਲ੍ਹਾ ਜਲੰਧਰ ਕਰੋ ਤਾਂ ਮੈਨੂੰ ਲੱਗਦਾ ਗੂਗਲ ਤੇ ਵੀ ਉਹ ਮਿਲ ਜਾਣੇ ਆ।
ਠੀਕ ਹੈ ਜੀ।
ਤੇ ਭਾਈ ਦਵਿੰਦਰ ਸਿੰਘ ਜੀ ਸੋਢੀ ਜਿਹੜੇ ਲੁਧਿਆਣੇ ਵਾਲੇ ਲਿਖਦੇ ਆ, ਉਹ ਸਾਡੇ ਪਿੰਡ ਦੇ ਹੀ ਜੰਮਪਲ ਨੇ, ਜਿਹੜੇ ਰਾਗੀ ਸਿੰਘ ਨੇ, ਜਿਹੜਾ ਉਹਨਾਂ ਦਾ ਜਥਾ ਸਾਰੇ ਅੰਤਰਰਾਸ਼ਟਰੀ ਪੱਧਰ, ਹਾਂ, ਇਹ ਇਹ ਸ਼ਬਦ ਉਹਨਾਂ ਦਾ ਹੀ ਗਾਇਆ ਹੋਇਆ।
ਅੱਛਾ, ਜਿਹੜੇ ਰਾਗੀ, ਹਾਂਜੀ, ਹਾਂ ਅੰਮ੍ਰਿਤਸਰ ਵੱਲ ਜਾਂਦੇ ਰਹੀ ਉਹ ਵਾਲਾ ਗਾਣਾ ਮਸ਼ਹੂਰ ਹੈ ਉਹਨਾਂ ਦਾ। ਹਾਂਜੀ
ਉਹ ਬਹੁਤ ਸੁਰ ਜਿਹੜੀ ਹੈਗੀ ਆ, ਸੁਰੀਲੀ ਆਵਾਜ਼ ਦੇ ਵਿੱਚ ਉਹ ਕਥਾ ਕਰਦੇ ਆ।
ਹਾਂਜੀ
ਤੇ ਉਹ ਭਾਵੇਂ ਲੌਂਗ ਬੈਕ ਪਰਿਵਾਰਕ ਕੋਈ ਸਥਿਤੀ ਸੀਗੀ ਜਿਹਦੇ ਕਰਕੇ ਉਹ ਲੁਧਿਆਣੇ ਆ ਕੇ ਫਿਰ ਉੱਥੋਂ ਬਿਲਗੇ ਤੋਂ ਬਦਲ ਗਿਆ ਤੇ ਉਹ ਲੁਧਿਆਣੇ ਵਾਲੇ ਲਿਖਦੇ ਆ। ਪਰ ਹੁਣ ਵੀ ਹਰ ਇੱਕ ਸੰਗਰਾਂਦ ਨੂੰ ਰਾਤ ਨੂੰ ਜਿਹੜਾ ਕੀਰਤਨ ਹੈਗਾ ਉਹ ਭਾਈ ਦਵਿੰਦਰ ਸਿੰਘ ਜੀ ਸੋਢੀ ਦਾ ਹੀ ਹੁੰਦਾ ਬਿਲਗੇ ਗੁਰਦੁਆਰੇ ਦੇ ਵਿੱਚ। ਤੇ ਜਦੋਂ ਮਹਾਰਾਜ ਦਾ ਵਿਆਹ ਪੁਰਬ ਹੁੰਦਾ ਆ, ਉਹ ਅਠਾਰਾਂ ਉੱਨੀ ਵੀਹ ਹਰ ਬਿਲਗੇ ਦੇ ਵਿੱਚ ਹੁੰਦਾ। ਜਦੋਂ ਬਰਾਤ ਆਈ ਤਿੰਨ ਦਿਨ ਰਹੇ, ਤੇ ਉਸ ਤੋਂ ਅਗਲੇ ਦਿਨ ਦਿਨ ਜਿਹੜਾ ਹੈਗਾ ਉਹ ਵਿਆਹ ਪੁਰਬ ਫਿਰ ਮੌਸਮ ਚਲੇ ਜਾਂਦਾ ਜਿੱਥੇ ਮਹਾਰਾਜ ਦੀ ਸ਼ਾਦੀ ਮਾਤਾ ਗੰਗਾ ਜੀ ਨਾਲ ਹੋਈ।
ਜੀ।
ਸੋ
ਅੱਛਾ, ਇਹ ਬਿਲਗਾ ਪਿੰਡ ਤੁਸੀਂ ਕਹਿ ਰਹੇ ਹੋ ਕੁੱਲੀਆਂ ਸੀ ਸੱਤ, ਤੇ ਕੀ ਇਹ ਪਿੰਡ ਦਾ ਨਾਂ ਪਹਿਲਾਂ ਹੀ ਮੌਜੂਦ ਸੀ ਜਾਂ ਇਹ ਵੀ ਗੁਰੂ ਸਾਹਿਬ ਦਾ ਬਖਸ਼ਿਆ ਹੈ, ਜਾਂ ਬਿਲਗਾ ਦੇ ਮੀਨਿੰਗ ਕੋਈ ਸੀਗੇ ਜਾਂ ਕਿਸ ਤਰ੍ਹਾਂ, ਇਹਦੇ ਬਾਰੇ ਵੀ ਥੋੜ੍ਹਾ ਦੱਸੋ।
ਹਾਂਜੀ, ਇਹਦਾ ਇਹਦਾ ਇਦਾਂ ਸੀਗਾ ਜੀ, ਦੋ ਮੁਸਲਮਾਨ ਭਰਾ ਸੀਗੇ ਤੇ ਜਦੋਂ ਗੁਰੂ ਸਾਹਿਬ ਆਏ ਉਦੋਂ ਤਾਂ ਬਿਲਗਾ ਨਾਮ ਉਹਦਾ ਪੈ ਚੁੱਕਾ ਸੀਗਾ।
ਹੂੰ ਹਾਂਜੀ, ਤੁਸੀਂ ਜ਼ਿਕਰ ਕੀਤਾ ਕਿ ਪਹਿਲੇ ਪਿੰਡ ਵਾਲਿਆਂ ਕਿਹਾ ਅੱਗੇ ਵੱਡਾ ਪਿੰਡ ਬਿਲਗਾ ਹੈ।
ਮਹਾਰਾਜ ਨੇ ਜਿਹੜੀ ਬਖਸ਼ਿਸ਼ ਕੀਤੀ,
ਹਾਂਜੀ,
ਹਾਂ, ਉਹ ਸੱਤ ਜਿਹੜੀਆਂ ਕੁੱਲੀਆਂ ਸੀ, ਮਹਾਰਾਜ ਨੇ ਫਿਰ ਬਖਸ਼ਿਸ਼ ਕੀਤੀ ਵੀ ਸੱਤ ਕੁੱਲੀਆਂ ਜਿਹੜੀਆਂ ਉਦੋਂ ਪਰਿਵਾਰਾਂ ਦੇ ਨਾਂ ਸੀਗੇ, ਉਹ ਸੱਤ ਦਰਵਾਜ਼ੇ ਫਿਰ ਬਣੇ ਪਿੰਡ ਦੇ।
ਅੱਛਾ ਜੀ,
ਇੱਕ ਬੇਗਾ ਸੀਗਾ ਮੁਸਲਮਾਨ, ਦੂਸਰਾ ਤੇਗਾ ਸੀਗਾ ਮੁਸਲਮਾਨ।
ਹਾਂਜੀ,
ਬੇਗੇ ਦੇ ਨਾਂ ਤੇ ਸਾਡਾ ਬਿਲਗਾ ਬਣ ਗਿਆ, ਤੇਗੇ ਦੇ ਨਾਂ ਤੇ ਬਿਲਕੁਲ ਸਤਲੁਜ ਦਰਿਆ ਦੇ ਉੱਤੇ ਕਿਨਾਰੇ ਪਿੰਡ ਹੈ ਤਲਵਣ। ਇਹ ਦੋ ਪਿੰਡ ਬਣੇ ਫਿਰ, ਤੇਗਾ ਤੇ ਬੇਗੇ ਤੋਂ ਇੱਕ ਤਲਵਣ ਬਣ ਗਿਆ, ਇੱਕ ਬਿਲਗਾ ਬਣ ਗਿਆ।
ਅੱਛਾ ਜੀ, ਤਲਵਣ। ਹੂੰ ਹੂੰ
ਤੇ ਸੋ ਬਿਲਗਾ ਜਿਹੜਾ ਹੈਗਾ ਹੁਣ ਉਹ ਬਹੁਤ ਤਰੱਕੀਆਂ ਤੇ ਆ, ਪੋਲੀਟੀਕਲੀ ਵੀ ਹੈ, ਐਜੂਕੇਸ਼ਨ ਦੇ ਹਿਸਾਬ ਨਾਲ ਵੀ ਹੈ। ਜੇ ਅਸੀਂ ਹੁਣ ਐਨ ਆਰ I ਦੇਖੀਏ ਤਾਂ ਤਾਂ ਵੀ ਬਿਲਗੇ ਤੋਂ ਬਹੁਤ ਸਾਰੀ ਜਿਹੜੀ ਸੰਗਤਾਂ ਉਹ ਵਿਦੇਸ਼ਾਂ ਦੇ ਵਿੱਚ ਬੈਠੀਆਂ ਆ ਕੇ, ਤੇ ਉਹ ਫਿਰ ਕੋਈ ਖੇਡਾਂ ਬਿਲਗੇ ਕਰਾਉਂਦਾ ਹੈ, ਕੋਈ ਆਪਣਾ ਕੀਰਤਨ ਦਰਬਾਰ ਕਰਾਉਂਦਾ ਹੈ। ਤੇ ਇੱਕ ਉੱਥੇ ਚੈਰੀਟੇਬਲ ਹਸਪੀਟਲ ਬਣਿਆ ਸਾਡੇ ਬਿਲਗਾ ਜਨਰਲ ਚੈਰੀਟੇਬਲ ਹਸਪੀਟਲ, ਉਹ ਉੱਨੀ ਸੌ ਨੜਿਨਵੇਂ ਦੇ ਵਿੱਚ ਸ਼ੁਰੂ ਕੀਤਾ ਸੀਗਾ। ਬਹੁਤ ਉਹਦੇ ਵਿੱਚ ਮੈਂਬਰ ਜਿਹੜੇ ਇੰਗਲੈਂਡ ਦੇ ਸੀਗੇ, ਤੇ ਉਦੋਂ ਫਿਰ ਮੈਨੂੰ ਉਹਦੇ ਵਿੱਚ ਵੀ ਸੇਵਾ ਦਾ ਮੌਕਾ ਮਿਲਿਆ। ਮੈਂ ਉਦੋਂ ਅੰਮ੍ਰਿਤਸਰ ਸੀਗਾ, ਐਕਸ ਐਕਸੀਅਨ ਬਣਿਆ ਸੀ ਅਜੇ, ਤੇ ਬਾਬਾ ਭਗਤ ਸਿੰਘ ਬਿਲਗਾ ਹੀ ਉਸ ਕਮੇਟੀ ਦੇ ਚੀਫ ਪੈਟਰਨ ਸੀਗੇ, ਤੇ ਨੌ ਮੈਂਬਰੀ ਉਹਨਾਂ ਨੇ ਕਮੇਟੀ ਕੰਸਟੀਚਿਊਟ ਕੀਤੀ ਉਹ ਕੰਮ ਦੇਖਣ ਨੂੰ, ਪਲੈਨਿੰਗ ਕਰਨ ਨੂੰ। ਤੇ ਮੈਨੂੰ ਬਾਬਾ ਜੀ ਕਹਿੰਦੇ ਵੀ ਬੱਚੂਆ ਤੈਂ ਕੰਮ ਕਰਨਾ, ਤੇ ਮੈਂ ਕਿਹਾ ਬਾਬਾ ਜੀ ਮੇਰੇ ਕੋਲ ਤਾਂ ਸਰਕਾਰੀ ਕੁਰਸੀ ਹੈਗੀ, ਵੀ ਕਿਸੇ ਪਿੰਡ ਵਾਲੇ ਬੰਦੇ ਨੂੰ, ਮੋਹਤਬਰ ਨੂੰ ਇਹ ਜ਼ਿੰਮੇਵਾਰੀ ਦਿਓ ਤੇ ਤਾਂ ਇਹ ਜ਼ਿਆਦਾ ਚੰਗਾ ਹੋਊਗਾ। ਤੇ ਉਹ ਮੈਨੂੰ ਮੋਹਰਿਓਂ ਕਹਿੰਦੇ ਕਹਿੰਦੇ ਜਿਹੜੇ ਅੱਠ ਮੈਂਬਰ ਆ ਉਹ ਕਹਿੰਦੇ ਵੀ ਜਸਵਿੰਦਰ ਨੂੰ ਬਣਾ ਦਿਓ, ਤੁਹਾਨੂੰ ਪ੍ਰਵਾਨ ਹੈ।
ਹੂੰ
ਤੇ ਮੈਂ ਵੀ ਹੱਥ ਜੋੜ ਕੇ ਬਾਬਾ ਜੀ ਦਾ ਧੰਨਵਾਦ ਕੀਤਾ, ਉਹਨਾਂ ਮੈਂਬਰਾਂ ਦਾ ਵੀ ਸਾਰਿਆਂ ਦਾ ਕੀਤਾ ਵੀ ਜਿਨ੍ਹਾਂ ਨੇ ਮੈਨੂੰ ਇੰਨਾ ਯਕੀਨ ਕਰਕੇ ਤੇ ਉਹਦੇ ਕਾਬਲ ਸਮਝਿਆ। ਫਿਰ ਮੈਂ ਉਹ ਪ੍ਰਧਾਨਗੀ ਜਿਹੜੀ ਸੀ ਉਹ ਜੁਆਇਨ ਕੀਤੀ, ਤੇ ਉਹ ਕੋਈ ਤਕਰੀਬਨ ਦਸ ਬਾਰਾਂ ਕਰੋੜ ਦਾ ਪ੍ਰੋਜੈਕਟ ਸੀਗਾ ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਸ਼ੁਰੂ ਹੋਇਆ ਸੀਗਾ। ਤੇ ਹੁਣ ਬਹੁਤ ਸੋਹਣਾ ਹਸਪਤਾਲ ਜਿਹੜਾ ਹੈਗਾ ਉਹ ਬਿਲਗੇ ਤੋਂ ਨੂਰਮਹਿਲ ਰੋਡ ਦੇ ਉੱਤੇ ਬਣਿਆ ਹੋਇਆ। ਤੇ ਪਰ ਕੁਛ ਕਾਰਨਾਂ ਕਰਕੇ ਬਾਅਦ 'ਚ ਉਹ ਫਿਰ ਜਿਹੜਾ ਸੀ ਐਮ ਸੀ ਲੁਧਿਆਣੇ ਹੈਗਾ ਉਹਨਾਂ ਨੂੰ ਹੈਂਡਓਵਰ ਕਰਤਾ ਵੀ ਬਿਹਤਰ ਮੈਨੇਜਮੈਂਟ ਲਈ, ਕਿਉਂਕਿ ਸਾਰੇ ਐਨ ਆਰ I ਕੋਲ ਵੀ ਓਨਾ ਟਾਈਮ ਨਹੀਂ ਸੀਗਾ ਜਿਹੜਾ ਵਾਰ-ਵਾਰ ਜਾ ਕੇ ਦੇਖਣ, ਤੇ ਪਿੰਡ ਦੇ ਵਿੱਚੋਂ ਵੀ ਕਾਫੀ ਜਨਤਾ ਮੂਵ ਬਾਹਰ ਨੂੰ ਕਰ ਗਈ। ਹੁਣ ਜਿਹੜਾ ਹੈਗਾ ਸੀ ਬਿਲਗਾ ਜਨਰਲ ਹਸਪੀਟਲ ਚੈਰੀਟੇਬਲ, ਉਹ ਇੱਕ ਯੂਨਿਟ ਹੈ ਸੀ ਐਮ ਸੀ ਲੁਧਿਆਣਾ ਦਾ, ਤੇ ਸਾਰੀਆਂ ਜਿਹੜੀਆਂ ਬੇਸਿਕ ਸਹੂਲਤਾਂ ਉੱਥੇ ਮਿਲਦੀਆਂ ਨੇ। ਉਹ ਅਜੇ ਵੀ ਸਾਡੇ ਜਿਹੜੇ ਹੈਗੇ ਉਹ ਬੰਦੇ ਐਨ ਆਰ I ਉਹ ਵੀ ਕੋਈ ਨਾ ਕੋਈ ਸਪੋਰਟ ਕਰਦੇ ਆ ਉਸਨੂੰ, ਤੇ ਉਹ ਚੈਰੀਟੇਬਲ ਹਸਪੀਟਲ ਜਿਹੜਾ ਉਹ ਬਹੁਤ ਸੋਹਣਾ ਬਣਿਆ। ਤੇ ਬਾਬਾ ਭਗਤ ਸਿੰਘ ਜੀ ਬਿਲਗਾ, ਉਹਨਾਂ ਨੇ ਜਿਹੜਾ ਉਹਨਾਂ ਦਾ ਜੱਦੀ ਘਰ ਹੈ ਬਿਲਗੇ ਦੇ ਵਿੱਚ, ਉਹਦੀ ਗਰਾਊਂਡ ਫਲੋਰ ਜਿਹੜੀ ਸੀਗੀ ਸਾਰੀ ਉਹਦੀ ਪੂਰੀ ਰੈਨੋਵੇਸ਼ਨ ਕਰਕੇ ਉਹ ਛੋਟੀਆਂ ਇੱਟਾਂ ਦਾ ਬਣਿਆ ਹੋਇਆ ਘਰ ਹੈ ਬਾਬਾ ਜੀ ਦਾ। ਉਹ ਫਿਰ ਉਹਨਾਂ ਨੇ ਇੱਕ ਯਾਦਗਾਰ ਦੇ ਤੌਰ ਤੇ ਉਹਨੂੰ ਡਿਵੈਲਪ ਕਰਵਾਤਾ, ਰੈਨੋਵੇਟ ਸਾਰਾ ਕਰਵਾ ਕੇ, ਜਿਹਦੇ ਵਿੱਚ ਫਿਰ ਲਿਖਿਆ ਵੀ ਗਦਰੀ ਬਾਬਾ ਭਗਤ ਸਿੰਘ ਬਿਲਗਾ ਯਾਦਗਾਰੀ ਹਾਲ।
ਹੂੰ
ਉਹਦੇ ਵਿੱਚ ਜਿੰਨੀਆਂ ਤਸਵੀਰਾਂ Punjab ਪਹਿਲਾਂ ਤਾਂ ਬਿਲਗੇ ਦੇ ਜਿੰਨੇ ਗਦਰੀ ਬਾਬੇ ਸੀਗੇ, ਬੱਬਰ ਅਕਾਲੀ ਸੀਗੇ, ਕਮਿਊਨਿਸਟ ਲਹਿਰ ਦੇ ਲੀਡਰ ਸੀਗੇ ਉਸ ਵੇਲੇ ਦੇ ਬਹੁਤ ਜਿਹੜੇ ਸੀਗੇ, ਤੇ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ। ਤੇ ਜਿਹੜੇ ਫਿਰ ਜਲੰਧਰ ਜ਼ਿਲ੍ਹੇ ਦੇ ਨੇ, ਫਿਰ Punjab ਦੇ ਨੇ, ਕੁਝ ਤਸਵੀਰਾਂ ਜਿਹੜੀਆਂ ਹਿੰਦੁਸਤਾਨ ਪੱਧਰ ਦੀਆਂ ਹੈਗੀਆਂ ਉਹ ਵੀ ਉੱਥੇ ਲੱਗੀਆਂ ਹੋਈਆਂ।
ਤੇ ਉਹਦੇ ਵਿੱਚ ਫਿਰ ਬਾਬਾ ਜੀ ਦੇ ਦੋ ਲੜਕੇ ਵੱਡੇ, ਕਾਮਰੇਡ ਕੁਲਵੀਰ ਸਿੰਘ ਹੈ, ਉਹ ਕਮੈਂਟਰੀ ਰਹਿੰਦੇ ਆ, ਤੇ ਛੋਟਾ ਭਾਈ ਪ੍ਰੇਮ ਸਿੰਘ, ਉਹ ਹੁਣ ਦੋ ਕੁ ਸਾਲ ਪਹਿਲਾਂ ਪੂਰੇ ਹੋ ਗਏ। ਤੇ ਜਦੋਂ ਉਹਨਾਂ ਨੇ ਉਹਦੀ ਵੀ ਕਮੇਟੀ ਬਣਾਈ, ਮੈਨੇਜਿੰਗ ਕਮੇਟੀ, ਤੇ ਮੈਨੂੰ ਫਿਰ ਉਹਦੇ ਵਿੱਚ ਜਨਰਲ ਸਕੱਤਰ ਤੈਅ ਕਰ ਦਿੱਤਾ। ਕਹਿੰਦੇ ਵੀ ਜਸਵਿੰਦਰ, ਇਹ ਕੰਮ ਤੂੰ ਹੀ ਕਰਨਾ। ਤੇ ਮੇਰੇ ਨਾਲ ਮਾਸਟਰ ਪੁਰਸ਼ੋਤਮ ਲਾਲ ਜੀ ਬਿਲਗਾ, ਉਹ ਵਾਈਸ ਪ੍ਰੈਜ਼ੀਡੈਂਟ ਨਾ ਵਾਈਸ ਪ੍ਰੈਜ਼ੀਡੈਂਟ ਦਾ ਬਣੇ ਸੀ ਕਾਮਰੇਡ ਕੁਲਵੀਰ ਵੱਡੇ ਬੇਟੇ, ਤੇ ਪ੍ਰੇਮ ਸਿੰਘ ਬਣੇ ਸੀ ਵਾਈਸ ਪ੍ਰੈਜ਼ੀਡੈਂਟ। ਤੇ ਜਿਹੜੀ ਮੈਨੇਜਿੰਗ ਕਮੇਟੀ ਸੀ, ਉਹਦੇ ਵਿੱਚ ਮਾਸਟਰ ਪੁਰਸ਼ੋਤਮ ਲਾਲ, ਮਾਸਟਰ ਪ੍ਰੇਮ ਲਾਲ ਤੇ ਤਿੰਨ ਚਾਰ ਮੈਂਬਰ ਅਸੀਂ, ਉਹ ਵੀ ਉਹਦੀ ਸਾਂਭ ਸੰਭਾਲ ਕਰਦੇ ਤਾਂ ਕਿ ਪਿੰਡ ਵਾਸੀਆਂ ਨੂੰ, ਆਲੇ ਦੁਆਲੇ ਦੇ ਵਾਸੀਆਂ ਨੂੰ ਜਿਹੜਾ ਹੈਗਾ ਉਹ ਕੁਛ ਆਜ਼ਾਦੀ ਦੀ ਲੜਾਈ ਤੇ ਸਾਡੇ ਜਿਹੜੇ ਗਦਰੀ ਬਾਬੇ ਸੀ ਉਹਨਾਂ ਦੀ ਜਿਹੜੀ ਉਹ ਯਾਦ ਆਉਂਦੀ ਰਹੇ। ਤੇ ਉਹਦੇ ਵਿੱਚ ਬਾਬਾ ਭਗਤ ਸਿੰਘ ਬਿਲਗਾ ਜੀ ਦਾ ਜਿਹੜਾ ਜਨਮ ਦਿਨ ਹੈ, ਉਹ ਦੋ ਅਪ੍ਰੈਲ ਹਰ ਸਾਲ ਨੂੰ ਉੱਥੇ ਮਨਾਇਆ ਜਾਂਦਾ ਹੈ ਉਸੇ ਗਦਰੀ ਬਾਬਾ ਹਾਲ ਦੇ ਵਿੱਚ। ਤੇ ਉਸ ਤੋਂ ਬਿਨਾਂ ਵੀ ਸਾਲ ਦੇ ਵਿੱਚ ਚਾਰ ਪੰਜ ਪ੍ਰੋਗਰਾਮ ਇਹੋ ਜਿਹੇ ਹੁੰਦੇ ਆ ਜਿਹੜੇ ਲੋਕਾਂ ਨੂੰ ਕੋਈ ਜਾਗਰਤੀ ਪੈਦਾ ਕਰਨ ਲਈ, ਚਾਹੇ ਕੋਈ ਮੀਟਿੰਗਾਂ, ਕੋਈ ਸਮੱਸਿਆਵਾਂ ਸਾਂਝੀਆਂ ਕਰਨ ਨੂੰ ਉਹ ਹੁੰਦੇ ਰਹਿੰਦੇ ਆ। ਉਹਦੇ ਵਿੱਚ ਸਾਡੇ ਕੋਲ ਕੋਈ ਛੇ ਹੈਗੀਆਂ ਨੇ ਵੱਡੀਆਂ ਵੱਡੀਆਂ ਅਲਮਾਰੀਆਂ, ਜਿਹਦੇ ਵਿੱਚ ਸਾਰੀਆਂ ਬੁੱਕਸ ਉਹ ਆਜ਼ਾਦੀ ਦੀਆਂ ਵੀ ਆ, ਜਨਰਲ ਐਗਰੀਕਲਚਰ ਦੀਆਂ ਹੈਗੀਆਂ, Punjab ਦੇ ਕਲਚਰ ਦੀਆਂ ਵੀ ਹੈਗੀਆਂ, ਉਹ ਸਾਰੀਆਂ ਰੱਖੀਆਂ ਹੋਈਆਂ। ਉਹ ਜਿਹੜਾ ਵੀ ਦਿਲ ਕਰਦਾ ਉਹ ਪੜ੍ਹ ਲੈ ਜਦੋਂ ਮਰਜ਼ੀ।
ਹੂੰ
ਤੇ ਉਹਨਾਂ ਦੇ ਵਿੱਚ ਪੰਜ ਕਿਤਾਬਾਂ ਬਾਬਾ ਭਗਤ ਸਿੰਘ ਬਿਲਗਾ ਜੀ ਦੀਆਂ ਆਪਣੀਆਂ ਜਿਹੜੀਆਂ ਹੈਗੀਆਂ ਨੇ ਉਹ ਲਿਖੀਆਂ ਹੋਈਆਂ, ਉਹ ਵੀ ਪਈਆਂ ਨੇ, ਜਿਹਦੇ ਵਿੱਚ ਉਹਨਾਂ ਨੇ ਅਣਫੁੱਲ ਅਣਫੁੱਲੇ ਵਰਕੇ ਆਜ਼ਾਦੀ ਦੀ ਲਹਿਰ ਲਈ, ਇਤਿਹਾਸਕ ਪਿੰਡ ਬਿਲਗਾ, ਉਹਦੇ ਬਾਰੇ ਇੱਕ ਬਹੁਤ ਸੋਹਣੀ ਕਿਤਾਬ ਲਿਖੀ ਹੈ। ਹੁਣ ਮੈਨੂੰ ਇਹ ਵੀ ਤੁਹਾਡੇ ਨਾਲ ਸਾਂਝ ਕਰਕੇ ਗਿੱਲ ਸਾਹਿਬ ਬੜੀ ਖੁਸ਼ੀ ਵੀ ਹੁੰਦੀ, ਜਾਣਕਾਰੀ ਵੀ ਲੱਗਦੀ ਹੈ ਕਿ ਬਾਬਾ ਜੀ ਨੇ ਜਦੋਂ ਉਹ ਕਿਤਾਬ ਲਿਖੀ ਇਤਿਹਾਸਕ ਪਿੰਡ ਬਿਲਗਾ, ਤੇ ਉਹਦੇ ਵਿੱਚ ਉਹਨਾਂ ਨੇ ਵਾਤਾਵਰਨ ਦਾ ਤੇ ਜਿਹੜੀ ਸਾਡੀ ਪਾਣੀ ਦੀ ਘਾਟ ਹੁੰਦੀ ਹੈ ਉਹਦੇ ਵਿੱਚ ਵੀ ਲਿਖਿਆ ਵੀ ਅਸੀਂ ਕਹਿੰਦੇ ਪਾਣੀ ਸਾਡੇ ਕੋਲ ਘਾਟ ਹੈ, ਦੂਸਰੇ ਪਾਸੇ ਦਰਿਆਵਾਂ ਦਾ ਜਿਹੜਾ ਪਾਣੀ ਹੈ ਉਹ ਬਰਸਾਤਾਂ ਨੂੰ ਇਕੱਠਾ ਹੋ ਕੇ ਅਗਾਂਹ ਰੁੜ ਜਾਂਦਾ, ਚਾਹੇ ਉਹ ਪਾਕਿਸਤਾਨ ਜਾਵੇ ਚਾਹੇ ਕਿਸੇ ਹੋਰ ਪਾਸੇ ਜਾਵੇ। ਕਹਿੰਦੇ ਜਦੋਂ ਜੇ ਵੱਡੇ ਡੈਮ ਨਹੀਂ ਗੌਰਮੈਂਟ ਬਣਾਉਣਾ ਚਾਹੁੰਦੀ ਜਾਂ ਬਣਾ ਸਕਦੀ, ਤਾਂ ਉਹਦੇ ਵਿੱਚ ਮੋਟੀਆਂ ਮੋਟੀਆਂ ਕੰਧਾਂ ਨੀਆਂ ਤਾਂ ਭਰ ਸਕਦੀ ਤਾਂ ਕਿ ਪਾਣੀ ਜਿਹੜਾ ਉਹਦੇ ਉੱਤੋਂ ਦੀ ਟੱਪ ਕੇ ਜਾਵੇ। ਇਹਨੂੰ ਨਹਿਰਾਂ ਦੇ ਵਿੱਚ ਕਹਿੰਦੇ ਹੁੰਦੇ ਵੀ ਠੋਕਰਾਂ ਲਾਈਆਂ ਵੀ ਤਾਂ ਕਿ ਪਾਣੀ ਉੱਥੋਂ ਸਾਈਡਾਂ ਨੂੰ ਪਾਈਪਾਂ ਤੋਂ ਨਿਕਲ ਜਾਏ, ਨਹੀਂ ਤਾਂ ਉਹ ਕਿਉਂਕਿ ਨੀਵੇਂ ਪਾਸੇ ਨੂੰ ਨਹਿਰ ਜਾਂਦੀ, ਪਾਣੀ ਸਾਰਾ ਅੱਗੇ ਰੁੜ ਜਾਂਦਾ ਸੀਗਾ।
ਹੂੰ
ਉਹ ਕਹਿੰਦੇ ਵੀ ਜੇ ਦਰਿਆਵਾਂ ਦੇ ਵਿੱਚ ਵੀ ਇੱਦਾਂ ਦੀਆਂ ਠੋਕਰਾਂ ਬਣਾਤੀਆਂ ਜਾਣ ਪੰਜ ਪੰਜ ਸੱਤ ਸੱਤ ਫੁੱਟ ਚੌੜੀਆਂ, ਤੇ ਜਿਹੜੀ ਆਲੇ ਦੁਆਲੇ ਦੀ ਧਰਤੀ ਆ ਉਹ ਸਰਖੇਜ਼ ਵੀ ਰਹੂਗੀ, ਕਿਉਂਕਿ ਮਿੱਟੀ ਉੱਤੋਂ ਆਉਂਦੀ ਪਹਾੜਾਂ ਦੇ ਉੱਤੋਂ, ਤੇ ਨਾਲ ਨਾਲ ਜਿਹੜਾ ਹੈਗਾ ਉੱਥੋਂ ਦਾ ਜਿਹੜਾ ਵਾਟਰ ਲੈਵਲ ਹੈ ਉਹ ਵੀ ਨਾਰਮਲ ਹੋਊਗਾ। ਉਹ ਬਾਬਾ ਜੀ ਉਹ ਆਪਣੀ ਕਿਤਾਬ 'ਚ ਲਿਖਿਆ ਹੁੰਦਾ ਹੈ।
ਜੀ, ਬਹੁਤ ਪੱਕੀ ਸ਼ਖਸੀਅਤ ਨੇ ਜੀ। ਅਸੀਂ ਇਹਨਾਂ ਨਾਲ ਐਨਵਾਇਰਮੈਂਟ ਤੇ ਵੀ ਗੱਲ ਕਰਨੀ ਆ, ਕੁਝ ਹੋਰ ਚੀਜ਼ਾਂ ਤੇ ਵੀ ਗੱਲ ਕਰਨੀ ਆ, ਪਰ ਕਿਉਂਕਿ ਬੜਾ ਇੰਟਰਸਟਿੰਗ ਇਹ ਟੌਪਿਕ ਸ਼ੁਰੂ ਹੋ ਗਿਆ ਤੇ ਮੇਰਾ ਮਨ ਕਰਦਾ ਕਿ ਆਪਾਂ ਜਿਹੜਾ ਪਾਰਟ ਪਹਿਲਾ ਵਾ, ਆਪਾਂ ਉਹ ਬਿਲਗਾ ਪਿੰਡ, ਉੱਥੋਂ ਦੇ ਜਿਹੜੇ ਯੋਧੇ ਹੋਏ ਆ, ਉਹਨਾਂ ਬਾਰੇ ਵੀ ਗੱਲਾਂ ਕਰੀਏ ਤੇ ਬਿਹਤਰ ਹੋਊਗਾ।
ਤੇ ਜੋ ਮੇਰਾ ਵਿਸ਼ਾ ਸੀ, ਮੈਂ ਜਾਂ ਆਪਾਂ ਪਿੰਡ ਪਾਸਾ ਸੀਗਾ ਉਹਦੇ ਬਾਰੇ ਗੱਲਾਂ ਕੀਤੀਆਂ, ਜੋ ਮੇਰਾ ਦਿਲ ਕਰਦਾ ਸੀ ਮੈਂ ਤੁਹਾਡੇ ਨਾਲ ਸਾਂਝ ਕਰਾਂ।
ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ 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 ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।